ਇਹ 800 ਗਜ ਜਗ੍ਹਾ ਜੀ, ਆਪਾਂ ਰਜਿਸਟਰੀ ਕਰਵਾਈ ਹੈ ਇਹਦੀ ਜੀ, ਆਇਆ ਤਾਂ ਇੰਤਕਾਲ ਹੋਇਆ ਵਾ ਜੀ, ਮੇਰੇ ਨਾਮ ਤੇ ਹੋਇਆ ਵਾ।
ਜੀ, ਠੀਕ ਹੈ।
ਉਹ ਦੂਜੀ ਧਿਰ ਆ ਕੇ ਰਾਤ ਨੂੰ ਇੱਥੇ ਜੀਸੀਬੀ ਨਾਲ ਨੀਂਹ ਪੱਟ ਕੇ ਕੰਧ ਕੱਢਣ ਲੱਗ ਜਾਂਦੀ ਆ। ਸੰਧਵਾਂ ਸਾਹਿਬ ਨੇ ਖੁਦ ਉੱਥੋਂ ਜੀ ਪੁਲਿਸ ਪ੍ਰਸ਼ਾਸਨ ਨੂੰ ਭੇਜ ਕੇ ਖੁਦ ਇੱਥੇ ਕੋਲੇ ਖੜ ਕੇ ਕੰਧ ਕਢਵਾਈ ਆ। ਅਸੀਂ ਸੰਧਵਾਂ ਸਾਹਿਬ ਦੇ ਕੋਲੇ ਗਏ ਸੀ ਵੀ ਤੁਸੀਂ ਧੱਕਾ ਨਾ ਕਰੋ, ਵੀ ਮੁਲਾਜ਼ਮ ਉੱਥੇ ਖੜੇ ਆ, ਵੀ ਕੰਧਾਂ ਕਰ ਰਹੇ ਆ, ਠੀਕ ਹੈ ਜੀ। ਉਹਨਾਂ ਨੇ ਜਾਣ ਸਾਰ ਪਹਿਲਾਂ ਤਾਂ ਮੇਰੇ ਤੇ ਐਲੀਗੇਸ਼ਨ ਇਹ ਲੈ ਕੇ ਉਹਨਾਂ ਤੂੰ ਕਾਂਗਰਸੀ ਆ। ਕਹਿੰਦੇ ਵੀ ਜੇ ਤੂੰ ਕਾਂਗਰਸੀ, ਕਹਿੰਦਾ ਮੈਂ ਧੱਕਾ ਹੀ ਕਰੂੰਗਾ ਕਾਂਗਰਸੀਆਂ ਨਾਲ। ਉਹ ਕਹਿੰਦਾ ਕੰਧ ਤਾਂ ਹੀ ਨਿਕਲੂਗੀ। ਜਦੋਂ ਮੰਨ ਲਓ ਕੰਧ ਦਾ ਕੰਮ ਸਟਾਰਟ ਹੋਇਆ, ਸੰਧਵਾਂ ਸਾਹਿਬ ਨੇ ਆ ਕੇ ਇੱਥੇ ਇੱਟ ਰੱਖੀ ਆ ਪਹਿਲੀ, ਇੱਥੇ ਆ ਕੇ ਉਹਨਾਂ ਦਾ ਹਾਰ ਪਾਏ ਆ ਜੀ।
ਸੰਧਵਾਂ ਸਾਹਿਬ ਇਹ ਜਿਹਾ ਕਿਉਂ ਕਰਨਗੇ? ਉਹਨਾਂ ਨੂੰ ਕੀ ਮਤਲਬ ਹੈਗਾ?
ਸੰਧਵਾਂ ਸਾਹਿਬ ਕਹਿੰਦੇ ਜੀ ਮੰਨ ਲਓ ਐਮਸੀ ਇਲੈਕਸ਼ਨ ਆ ਗਿਆ, ਮੈਂ ਵੋਟਾਂ ਲੈਣੀਆਂ ਉਹਨਾਂ ਤੋਂ। ਉਹ ਕਹਿੰਦੇ ਵੀ ਮੈਨੂੰ ਇਹਦਾ ਕੋਈ ਚੱਕਰ ਨਹੀਂ ਵੀ ਤੁਸੀਂ ਸਹੀ ਉਹ ਸਹੀ ਹੈ। ਕਹਿੰਦਾ ਮੈਂ ਤਾਂ ਬਸ ਉਹਨਾਂ ਨੂੰ ਕਬਜ਼ਾ ਕਰਵਾਉਣਾ, ਮੈਂ ਉਹਨਾਂ ਤੋਂ ਵੋਟਾਂ ਲੈਣੀਆਂ ਐਮਸੀ ਇਲੈਕਸ਼ਨ ਦੀਆਂ।
ਆ ਜਿਹੜੀ ਇਧਰਲੇ ਪਾਸੇ ਦੀ ਹੈ, ਇਹ ਬਕਾਇਦਾ ਸਟੇ ਲਿਆ ਹੋਇਆ, ਸਟੇ ਲੈ ਕੇ ਅਸੀਂ ਕੰਸਟਰਕਸ਼ਨ ਫੇਰ ਕਰ ਰਹੇ ਹਾਂ ਇਹਦੇ ਤੇ। ਇਹ ਇੰਨੇ ਸਹੀ ਆ, ਇਹ ਕੋਰਟ ਦੇ ਵਿੱਚ ਕਿਉਂ ਨਹੀਂ ਜਾਂਦੇ ਪਏਗੇ?
ਉਹ ਕਹਿੰਦੇ ਅਸੀਂ ਜਾਣ ਨੂੰ ਤਿਆਰ ਆ ਸਾਨੂੰ।
ਜਾਓ ਜਾਓ, ਕੋਰਟ ਦਾ ਕੁਲਤਾਰ ਸਿੰਘ ਸੰਧਵਾਂ ਨੇ ਕੋਰਟ ਦਾ ਦਰਵਾਜ਼ਾ ਤਾਂ ਨਹੀਂ ਬੰਦ ਕੀਤਾਗਾ।
ਅਸੀਂ ਸੰਧਵਾਂ ਸਾਹਿਬ ਨੂੰ ਇਹ ਕਿਹਾ ਸੀਗਾ ਵੀ ਸਾਨੂੰ ਕੋਰਟ ਦੇ ਵਿੱਚ ਨਹੀਂ ਵੜ ਲੈਣ ਦਿਓ।
ਹਾਂ,
ਉਹ ਕਿਸੇ ਗੱਲ ਤੇ ਨਹੀਂ ਮੰਨ ਲਓ ਐਗਰੀ ਹੋਏ ਜੀ। ਉਹ ਕਹਿੰਦੇ ਮੈਂ ਤੁਸੀਂ ਕਿਤੇ ਮਰਜ਼ੀ ਪਹੁੰਚੋ, ਕੋਰਟ ਚਲੇ ਜਾਓ, ਮੈਂ ਕਬਜ਼ਾ ਇਹਨਾਂ ਨੂੰ ਹੀ ਕਰਵਾਉਣਾ।
ਮੇਰੀ ਤੇ ਮੇਰੀ ਘਰਵਾਲੀ ਦੇ ਨਾਂ ਤੇ ਜਗ੍ਹਾ ਇਹ। ਅਸੀਂ ਸਨ 19 ਤੋਂ ਕਾਬਜ਼ ਹਾਂ ਇੱਥੇ। ਇਹ ਧੱਕੇ ਨਾਲ, ਬਦਮਾਸ਼ੀ ਨਾਲ ਰਾਤ ਨੂੰ ਬੰਦੇ ਲੈ ਕੇ 11-11 ਵਜੇ ਤੱਕ ਇੱਥੇ ਆ ਕੇ ਇਹ ਬਦਮਾਸ਼ੀ ਕਰਦੇ।
ਦੋ ਜਣਾਂ ਦੀ ਜਗ੍ਹਾ ਜੀ,
ਹਾਂਜੀ ਹਾਂਜੀ,
ਦੋ ਜਣਿਆਂ ਦੀ ਹੈ।
ਅਸੀਂ ਥਾਣੇ ਦੇ ਵਿੱਚ ਜਾਂਦੇ ਹਾਂ, ਠੀਕ ਹੈ ਜੀ, ਸਾਡੀ ਕੋਈ ਸੁਣਵਾਈ ਨਹੀਂ ਗੀ। ਅਸੀਂ ਇੱਥੇ ਆਉਂਦੇ ਹਾਂ, ਨਾਲ ਦੀ ਨਾਲ ਪੁਲਿਸ ਇੱਥੇ ਪਹੁੰਚ ਜਾਂਦੀ ਆ, ਸਾਨੂੰ ਫੜਦੀ ਆ, ਇਹ ਕੰਮ ਚਲਾਉਂਦੇ ਆ।
ਹਾਂ,
ਅਸੀਂ ਦੋ ਵਾਰ ਥਾਣੇ ਦੇ ਵਿੱਚ ਗਏ ਆ ਵੀ ਉਹ ਕੰਮ ਚਲਾਈ ਬੈਠੇ, ਬੰਦ ਕਰਵਾਓ, ਸਾਡੀ ਕੋਈ ਸੁਣਵਾਈ ਨਹੀਂ। ਤੁਹਾਡੇ ਸਾਹਮਣੇ ਕੰਮ ਚੱਲੀ ਜਾਂਦਾ, ਦੇਖ ਲਓ ਜੀ।
800 ਗਜ ਦਾ ਮੇਰਾ ਪੂਰਾ ਪਲਾਟ ਹੈ ਇਹ।
800 ਗਜ ਦਾ ਪਲਾਟ
ਹਾਂਜੀ ਹਾਂਜੀ, ਪੂਰਾ।
ਤੇ ਇਹਨਾਂ ਨੂੰ ਤੁਸੀਂ ਵੇਚਿਆ,
ਹਾਂਜੀ, ਇਹਨਾਂ ਨੇ ਵੇਚਿਆ ਜੀ।
ਤੇ ਫਿਰ ਉਹ ਕੌਣ ਨੇ?
ਇਹ ਦੂਸਰੀ ਤਾਂ ਬਾਅਦ ਸਾਹਮਣੇ ਨਹੀਂ ਆਈ, ਅਸੀਂ ਇੰਨੇ ਵਾਰੀ ਆਏ ਤੇ ਕੋਈ ਨਹੀਂ ਆਇਆ।
ਹਾਂ,
ਉਹ ਵੇਚਣ ਤੋਂ ਬਾਅਦ ਇਹਨਾਂ ਨੇ ਆਏ ਆ ਸਾਹਮਣੇ ਸਾਡੇ।
ਇਹਨਾਂ ਨੇ 11ਵੇਂ ਮਹੀਨੇ ਰਜਿਸਟਰੀ ਕਰਾ ਰਿਹਾ, ਅਸੀਂ 8ਵੇਂ ਮਹੀਨੇ ਦੇ ਮਾਲਕ ਆ। ਆਹ ਅਸ਼ੋਕ ਜੀ 7 ਸਾਲ ਪੁਰਾਣੇ ਮਾਲਕ ਆ।
ਮੈਂ 19 ਦਾ ਮਾਲਕ ਹਾਂ, ਮੈਂ 19 ਦਾ ਮਾਲਕ ਹਾਂ, 19 ਦਾ ਕਾਬਜ਼ ਹੈ ਇੱਥੇ। ਤੇ ਜੇ ਇਹਨਾਂ ਨੂੰ ਇੰਨਾ ਤੇ ਫਿਰ ਇਹ ਬਹਿਕ ਦੀ ਰਜਿਸਟਰੀ ਕਰਾਈ ਹੈ, ਬਹਿਕ ਜਾ ਕੇ ਦੇਖਣ ਵੀ ਕਿੱਥੇ ਹੈ। ਇਹ ਕਮਰਸ਼ੀਅਲ ਹੈ ਸਾਰੀ।
ਸਾਡਾ ਮੀਟਰ ਆਪਦੇ ਨਾਂ ਤੇ ਲੱਗਿਆ ਹੋਇਆ ਜੀ, ਸਾਡਾ ਵਾਈਫਾਈ ਲਾ ਕੇ ਸਾਡੇ ਪ੍ਰੋਪਰ ਕੈਮਰੇ ਚੱਲਦੇ ਆ। ਗੁਆਂਢੀ ਨੂੰ ਆ ਕੇ ਨਰੇਸ਼ ਜੀ ਨੂੰ ਕਹਿੰਦੇ ਹੈਗੇ ਆ, ਤੁਸੀਂ ਕੈਮਰੇ ਕਿਉਂ ਲਾਏ ਆ ਇਹਨਾਂ ਦੇ ਕੈਮਰੇ ਆਪਦੀ ਕੰਧ ਤੋਂ ਉਤਾਰੋ, ਜਦੋਂ ਕੋਈ ਸਾਂਝੀ ਕੰਧ ਦੇ ਕੈਮਰੇ ਲੱਗੇ ਹੋਏ ਆ।
ਸਾਡੇ ਇੱਥੇ ਪਰਿਵਾਰ ਖੜਾ, ਕੱਲ੍ਹ ਨੂੰ ਕੁਛ ਵੀ ਹੁੰਦਾ ਅਸੀਂ ਇੱਥੇ ਸਾਹਮਣੇ ਮੰਨ ਲਓ ਸੁਸਾਈਡ ਕਰਾਂਗੇ, ਇਹਦੇ ਜ਼ਿੰਮੇਵਾਰ ਕੁਲਤਾਰ ਸਿੰਘ ਸੰਧਵਾਂ ਹੋਣਗੇ ਜੀ। ਇੱਕ ਉਹਨਾਂ ਦਾ ਐਮਸੀ ਜਿਹੜਾ ਸਿਮਰਜੀਤ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਅਸੀਂ ਕੋਟਕਪੂਰਾ ਦੇ ਵਿੱਚ ਹਾਂ, ਜਿੱਥੇ ਇੱਕ ਪਲਾਟ ਦਾ ਮਾਮਲਾ ਹੈ। ਉਹ ਪਲਾਟ ਦੇ ਉੱਤੇ ਦੋ ਧਿਰਾਂ ਨੇ। ਇੱਕ ਧਿਰ ਕਹਿ ਰਹੀ ਹੈ ਕਿ ਅਸੀਂ ਇਹਦੇ ਸਹੀ ਮਾਲਕ ਹਾਂ, ਦੂਜੀ ਧਿਰ ਕਹਿ ਰਹੀ ਹੈ ਅਸੀਂ ਸਹੀ ਮਾਲਕ ਹਾਂ। ਇੱਕ ਧਿਰ ਇਹ ਕਹਿ ਰਹੀ ਹੈ ਕਿ ਇਹ ਸਾਰਾ ਕੁਝ political ਪ੍ਰੈਸ਼ਰ ਅਧੀਨ ਸਾਡੇ ਤੋਂ ਇਹ ਸਾਡਾ ਪਲਾਟ ਖੋਇਆ ਜਾ ਰਿਹਾ। ਸਾਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪਹਿਲੀ ਧਿਰ ਹੈ, ਇਹ ਤੇ ਗੱਲਬਾਤ ਕਰਦੇ ਹਾਂ। ਕੀ ਮਾਮਲਾ ਜੀ ਇਹ ਪਲਾਟ ਦਾ?
ਇਹ ਆਪਾਂ ਜੀ ਸੰਜੀਵ ਕੁਮਾਰ ਆਏ ਜੀ, ਠੀਕ ਹੈ ਜੀ।
ਜੀ
ਇਹਨਾਂ ਦੀ ਜਗ੍ਹਾ ਆਪਾਂ ਇਹਨਾਂ ਤੋਂ ਰਜਿਸਟਰੀ ਕਰਵਾਈ ਆ।
ਜੀ
ਇਹ ਖੁਦ ਮਾਲਕ ਗੰਗਾ ਨਗਰ ਦੇ ਰਹਿਣ ਵਾਲੇ ਆ ਜੀ।
ਜੀ
ਇਹ 800 ਗਜ ਜਗ੍ਹਾ ਜੀ, ਆਪਾਂ ਰਜਿਸਟਰੀ ਕਰਵਾਈ ਹੈ ਇਹਦੀ ਜੀ।
ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਆਇਆ ਤਾਂ ਇੰਤਕਾਲ ਹੋਇਆ ਵਾ ਜੀ, ਮੇਰੇ ਨਾਮ ਤੇ ਹੋਇਆ ਵਾ, ਰਣਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ। ਜਦੋਂ ਅਸੀਂ ਇੱਥੇ ਆਉਂਦੇ ਆ ਜੀ, ਮੰਨ ਲਓ ਸਾਫ਼ ਸਫਾਈ ਕਰਨ ਲੱਗਦੇ ਆ, ਉਰੋਂ ਦੂਜੀ ਧਿਰ ਆ ਕੇ ਰਾਤ ਨੂੰ ਇੱਥੇ ਜੀਸੀਬੀ ਨਾਲ ਨੀਂਹ ਪੱਟ ਕੇ ਕੰਧ ਕੱਢਣ ਲੱਗ ਜਾਂਦੀ ਆ।
ਹਾਂ, ਠੀਕ ਹੈ ਜੀ,
ਉਹ ਕਹਿੰਦੇ ਵੀ ਇਹ ਰਜਿਸਟਰੀ ਸਾਡੇ ਨਾਲ ਹੋਈ ਵੀ ਆ, ਠੀਕ ਹੈ ਜੀ।
ਠੀਕ ਹੈ ਜੀ,
ਉਹ ਕਹਿੰਦੇ ਵੀ ਸਾਡੇ ਕੋਲ ਰਜਿਸਟਰੀ ਜਿਹੜੀ 1980 ਤੋਂ ਹੋਈ ਵੀ ਆ।
ਹੂੰ,
ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਆਪਦਾ ਰਿਕਾਰਡ ਲਿਆਓ, ਠੀਕ ਹੈ ਜੀ, ਅਸੀਂ ਆਪਦਾ ਰਿਕਾਰਡ ਲੈ ਆਉਂਦੇ ਹਾਂ।
ਠੀਕ ਹੈ ਜੀ, ਹੂੰ
ਉਹ ਕਿਸੇ ਗੱਲ ਤੇ ਵੀ ਮੰਨ ਲਓ ਨਹੀਂ ਮੰਨੇ ਜੀ, ਠੀਕ ਹੈ ਜੀ।
ਹੂੰ
ਅਸੀਂ ਫਿਰ ਸੰਧਵਾਂ ਸਾਹਿਬ ਕੋਲ ਗਏ ਸੀਗੇ ਜੀ, ਠੀਕ ਹੈ ਜੀ, ਕਿਉਂਕਿ ਸੰਧਵਾਂ ਸਾਹਿਬ ਨੇ ਖੁਦ ਉੱਥੋਂ ਜੀ ਪੁਲਿਸ ਪ੍ਰਸ਼ਾਸਨ ਨੂੰ ਭੇਜ ਕੇ ਖੁਦ ਇੱਥੇ ਕੋਲੇ ਖੜ੍ਹ ਕੇ ਕੰਧ ਕਢਵਾਈ ਆ ਸੰਧਵਾਂ ਸਾਹਿਬ ਨੇ ਜੀ, ਠੀਕ ਹੈ ਜੀ।
ਹੂੰ, ਸੰਧਵਾਂ ਸਾਹਿਬ ਨੇ।
ਦੋ ਮੁਲਾਜ਼ਮ ਇੱਥੇ ਲਾਏ ਜਿਹੜੇ ਮੂਹਰੇ ਕੰਧ ਕੱਢੀ ਵੀ ਜੀ, ਇਹ ਸੰਧਵਾਂ ਸਾਹਿਬ ਨੇ ਕਢਾਈ ਆ ਜੀ। ਅਸੀਂ ਸੰਧਵਾਂ ਸਾਹਿਬ ਦੇ ਕੋਲੇ ਗਏ ਸੀ ਵੀ ਤੁਸੀਂ ਧੱਕਾ ਨਾ ਕਰੋ, ਵੀ ਮੁਲਾਜ਼ਮ ਉੱਥੇ ਖੜ੍ਹੇ ਆ, ਵੀ ਕੰਧਾਂ ਕਰ ਰਹੇ ਆ, ਠੀਕ ਹੈ ਜੀ।
ਹਾਂ ਹਾਂ ਹਾਂ,
ਉਹਨਾਂ ਨੇ ਜਾਣ ਸਾਰ ਪਹਿਲਾਂ ਤਾਂ ਮੇਰੇ ਤੇ ਐਲੀਗੇਸ਼ਨ ਇਹ ਲੈ ਕੇ ਇਹਨਾਂ ਤੂੰ ਕਾਂਗਰਸੀ ਆ।
ਹੂੰ
ਕਹਿੰਦੇ ਵੀ ਜੇ ਤੂੰ ਕਾਂਗਰਸੀ, ਕਹਿੰਦਾ ਮੈਂ ਧੱਕਾ ਹੀ ਕਰੂੰਗਾ ਕਾਂਗਰਸੀਆਂ ਨਾਲ।
ਹੂੰ ਹੂੰ
ਉਹ ਕਹਿੰਦਾ ਕੰਧ ਤਾਂ ਹੀ ਨਿਕਲੂਗੀ, ਠੀਕ ਹੈ ਜੀ। ਅਸੀਂ ਤੁਹਾਨੂੰ ਵੀਡੀਓ ਦਿਖਾਉਂਦੇ ਆ। ਜਦੋਂ ਮੰਨ ਲਓ ਕੰਧ ਦਾ ਕੰਮ ਸਟਾਰਟ ਹੋਇਆ, ਸੰਧਵਾਂ ਸਾਹਿਬ ਨੇ ਆ ਕੇ ਇੱਥੇ ਇੱਟ ਰੱਖੀ ਆ ਪਹਿਲੀ, ਇੱਥੇ ਆ ਕੇ ਉਹਨਾਂ ਦੇ ਹਾਰ ਪਾਏ ਆ ਜੀ।
ਹੂੰ ਹੂੰ ਹੂੰ।
ਤੁਹਾਨੂੰ ਵੀਡੀਓ ਦਿਖਾ ਦਿੰਦੇ ਆ ਜੀ। ਸੰਧਵਾਂ ਸਾਹਿਬ ਇੱਥੇ ਖੁਦ ਆ ਕੇ ਕੰਮ ਚਲਾ ਕੇ ਗਏ ਆ ਜੀ। ਉਹ ਕਹਿੰਦੇ ਜੀ,
ਨਹੀਂ, ਸੰਧਵਾਂ ਸਾਹਿਬ ਇਹ ਜਿਹਾ ਕਿਉਂ ਕਰਨਗੇ? ਉਹਨਾਂ ਨੂੰ ਕੀ ਮਤਲਬ ਹੈ ਇਹ ਗੱਲ ਤੇ?
ਸੰਧਵਾਂ ਸਾਹਿਬ ਕਹਿੰਦੇ ਜੀ ਮੰਨ ਲਓ ਐਮਸੀ ਇਲੈਕਸ਼ਨ ਆ ਗਿਆ, ਮੈਂ ਵੋਟਾਂ ਲੈਣੀਆਂ ਉਹਨਾਂ ਤੋਂ।
ਹੂੰ
ਉਹ ਕਹਿੰਦੇ ਵੀ ਮੈਨੂੰ ਇਹਦਾ ਕੋਈ ਚੱਕਰ ਨਹੀਂ ਵੀ ਤੁਸੀਂ ਸਹੀ ਉਹ ਸਹੀ ਹੈ। ਕਹਿੰਦਾ ਮੈਂ ਤਾਂ ਬਸ ਉਹਨਾਂ ਨੂੰ ਕਬਜ਼ਾ ਕਰਵਾਉਣਾ, ਮੈਂ ਉਹਨਾਂ ਤੋਂ ਵੋਟਾਂ ਲੈਣੀਆਂ ਐਮਸੀ ਇਲੈਕਸ਼ਨ ਦੀਆਂ।
ਹੂੰ। ਇਹ ਕਿੰਨੀ ਜਗ੍ਹਾ ਤੁਸੀਂ ਦੱਸਿਆ ਸੀ?
ਇਹ 800 ਗਜ ਜਗ੍ਹਾ ਜੀ।
800 ਗਜ ਜਗ੍ਹਾ।
ਹਾਂਜੀ, ਅਸੀਂ ਅਕਤੂਬਰ ਦੇ ਵਿੱਚ ਲਈ ਆ।
ਤੁਸੀਂ ਕਦੋਂ ਖਰੀਦੀ ਹੈਗੀ? ਅਕਤੂਬਰ ਦੇ ਵਿੱਚ।
ਹਾਂਜੀ,
ਤੁਸੀਂ ਇੱਥੇ ਕੋਈ ਕੰਮ ਕਰਨਾ ਸੀ ਆਪਣਾ?
ਅਸੀਂ ਤਾਂ ਜੀ ਜ਼ਮੀਨ ਸੇਲ ਕੀਤੀ ਸੀ 5 ਕਿੱਲੇ।
ਠੀਕ ਹੈ,
ਅੱਗੇ ਸਾਨੂੰ ਜ਼ਮੀਨ ਬਣੀ ਨਹੀਂ, ਅਸੀਂ ਚਲੋ ਇਹ ਜਗ੍ਹਾ ਲੈ ਲਈ ਜੀ, ਠੀਕ ਹੈ ਜੀ।
ਠੀਕ ਹੈ,
ਤੇ ਇਹ ਤੁਸੀਂ ਦੇਖੋ ਜੀ ਸਰਕਾਰ ਹੁਣ ਕਿੰਨਾ ਧੱਕਾ ਕਰ ਰਹੀ ਹੈ। ਵੀ ਇਹੀ ਬਦਲਾਅ ਸੀਗਾ, ਇਹੀ ਬਦਲਾਅ ਚਾਹੁੰਦੇ ਸੀਗੇ ਇਹ ਵੀ ਇੱਥੇ ਪੁਲਿਸ ਪ੍ਰਸ਼ਾਸਨ ਸਾਰਾ ਸਾਡੇ ਉਲਟ ਹੈ ਜੀ, ਉਹ ਇਹਨਾਂ ਦੇ ਨਾਲ ਆ ਜੀ।
ਹੂੰ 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 ਹੂੰ,
ਅਸੀਂ ਥਾਣੇ ਦੇ ਵਿੱਚ ਜਾਂਦੇ ਹਾਂ, ਠੀਕ ਹੈ ਜੀ, ਸਾਡੀ ਕੋਈ ਸੁਣਵਾਈ ਨਹੀਂ ਗੀ। ਅਸੀਂ ਇੱਥੇ ਆਉਂਦੇ ਹਾਂ, ਨਾਲ ਦੀ ਨਾਲ ਪੁਲਿਸ ਇੱਥੇ ਪਹੁੰਚ ਜਾਂਦੀ ਆ, ਸਾਨੂੰ ਫੜਦੀ ਆ, ਇਹ ਕੰਮ ਚਲਾਉਂਦੇ ਆ।
ਹਾਂ,
ਅਸੀਂ ਦੋ ਵਾਰ ਥਾਣੇ ਦੇ ਵਿੱਚ ਗਏ ਆ ਵੀ ਉਹ ਕੰਮ ਚਲਾਈ ਬੈਠੇ, ਬੰਦ ਕਰਵਾਓ, ਸਾਡੀ ਕੋਈ ਸੁਣਵਾਈ ਨਹੀਂ।
ਹੂੰ।
ਤੁਹਾਡੇ ਸਾਹਮਣੇ ਕੰਮ ਚੱਲੀ ਜਾਂਦਾ, ਦੇਖ ਲਓ ਜੀ।
ਮਤਲਬ ਤੁਸੀਂ ਕਹਿੰਦੇ ਹੋ ਵੀ ਇਹ ਜਗ੍ਹਾ ਦਾ ਡਿਸਪਿਊਟ ਹੈ, ਉਹ ਕਹਿ ਰਿਹਾ ਸਾਡੀ ਹੈ ਤਾਂ ਅਸੀਂ ਕਹਿ ਰਹੇ ਤੁਹਾਡੀ ਹੈ, ਪਰ ਫਿਰ ਵੀ ਉਹ ਕੰਮ ਕਰ ਰਹੇ ਆ।
ਅਸੀਂ ਹਾਂਜੀ ਫਿਰ ਵੀ ਕੰਮ ਕਰ ਰਹੇ। ਅਸੀਂ ਸੰਧਵਾਂ ਸਾਹਿਬ ਨੂੰ ਇਹ ਕਿਹਾ ਸੀਗਾ ਵੀ ਸਾਨੂੰ ਕੋਰਟ ਦੇ ਵਿੱਚ ਨਿਬੜ ਲੈਣ ਦਿਓ।
ਹਾਂ,
ਉਹ ਕਿਸੇ ਗੱਲ ਤੇ ਨਹੀਂ ਮੰਨ ਲਓ ਐਗਰੀ ਹੋਏ ਜੀ। ਉਹ ਕਹਿੰਦੇ ਮੈਂ ਤੁਸੀਂ ਕਿਤੇ ਮਰਜ਼ੀ ਪਹੁੰਚੋ, ਕੋਰਟ ਚਲੇ ਜਾਓ, ਮੈਂ ਕਬਜ਼ਾ ਇਹਨਾਂ ਨੂੰ ਹੀ ਕਰਵਾਉਣਾ।
ਹੂੰ, ਸ਼ਰੇਆਮ ਉਹ ਗੱਲ ਕਹਿੰਦੇ।
ਸ਼ਰੇਆਮ ਕਿਹਾ ਉਹਨਾਂ ਨੇ ਜੀ। ਖੁਦ ਇੱਥੇ ਮੁਲਾਜ਼ਮ ਖੜੇ ਰਹੇ 2 ਦਿਨ ਇੱਥੇ ਜੀ, ਕੰਧ ਕਰਵਾ ਕੇ ਗਏ ਆ ਜੀ। ਉਹ ਤੁਸੀਂ ਦੇਖੋ ਕੰਟੇਨਰ ਸਭ ਕੁਝ ਰਖਾ ਕੇ ਗਏ ਆ ਜੀ।
ਹੂੰ
ਹੁਣ ਵੀ ਉਹਨਾਂ ਦੀ ਸ਼ਾਇਦ ਹੀ ਕੰਮ ਚੱਲ ਰਿਹਾ ਜੀ।
ਫਿਰ ਸਾਡੀਆਂ 751 ਦੀਆਂ ਜ਼ਮਾਨਤਾਂ ਹੁੰਦੀਆਂ ਜੀ, ਠੀਕ ਹੈ ਜੀ, ਇਹਨਾਂ ਦੀਆਂ 751 ਦੀਆਂ ਜ਼ਮਾਨਤਾਂ ਨਹੀਂ ਹੋਈਆਂ ਗੀਆਂ।
12/12 ਦੀ ਅਰਜ਼ੀ ਦਿੱਤੀ ਹੋਈ ਹੈ।
ਹਾਂਜੀ,
12/12/2025 ਦੀ ਐਪਲੀਕੇਸ਼ਨ ਦਿੱਤੀ ਹੋਈ। ਉਸ ਦਿਨ ਸਾਡੀਆਂ 751 ਦੀਆਂ ਜ਼ਮਾਨਤਾਂ ਹੋਈਆਂ ਸੀਗੀਆਂ ਜੀ।
ਠੀਕ ਹੈ।
ਉਸੇ ਦਿਨ ਅਸੀਂ ਐਸਡੀਐਮ ਸਾਹਿਬ ਦੇ ਅਸੀਂ ਉੱਥੇ ਦਰਖਾਸਤ ਦੇ ਆਏ ਸੀ ਵੀ ਦੂਜੀ ਧਿਰ ਦੀਆਂ ਵੀ ਜ਼ਮਾਨਤਾਂ ਹੋਣੀਆਂ ਚਾਹੀਦੀਆਂ ਜੀ। ਉੱਥੋਂ ਉਸੇ ਦਿਨ ਹੀ ਪੱਤਰ ਤੇ ਨੰਬਰ ਲੱਗ ਕੇ ਆ ਗਿਆ ਸੀਗਾ। ਥਾਣੇ ਵਾਲਾ ਪੱਤਰ ਨੰਬਰ ਵੀ ਸਾਡੇ ਕੋਲ ਹੈਗਾ। ਉਹਨਾਂ ਦੀਆਂ ਸਿਆਸੀ ਦਬਾਅ ਅਧੀਨ ਕਿਸੇ ਦੀ ਵੀ ਜ਼ਮਾਨਤ ਨਹੀਂ ਹੋਈ 751 ਦੀ, ਹਾਲਾਂਕਿ ਸਾਡੀਆਂ ਕ੍ਰਾਸ ਜ਼ਮਾਨਤਾਂ ਹੋਣੀਆਂ ਚਾਹੀਦੀਆਂ ਸੀਗੀਆਂ। ਸਪੀਕਰ ਸਾਹਿਬ ਦੇ ਦਬਾਅ ਹੇਠ ਸਾਰਾ ਕੰਮ ਹੋ ਰਿਹਾ ਜੀ। ਇਹ ਆਹ ਨੰਬਰ ਲਾ ਕੇ ਆਇਆ ਜੀ, ਆਹ 299 ਨੰਬਰ ਐਪਲੀਕੇਸ਼ਨ ਦਾ ਐਸਡੀਐਮ ਤੋਂ ਲੱਗ ਕੇ ਆਇਆ, 149 ਨੰਬਰ ਜਿਹੜਾ ਥਾਣੇ ਦਾ ਜੀ।
ਨੰਬਰ ਪਰੇ ਲੱਗ ਕੇ ਆਇਆ ਵਾ ਉੱਥੋਂ।
ਇਹ ਇਸ ਦੇ ਬਾਵਜੂਦ ਵੀ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋ ਰਹੀਆਂ 751 ਦੀਆਂ ਜੀ। ਇਸ ਤੋਂ ਅਸੀਂ ਕੀ ਸਮਝੀਏ?
ਅੱਛਾ, ਜਿਹੜਾ ਲੈਂਡ ਰਿਕਾਰਡ ਹੈ, ਜਮ੍ਹਾਂਬੰਦੀ ਹੈ, ਇਹਦੇ 'ਚ ਤੁਹਾਡੇ ਨਾਮ ਬੋਲ ਰਹੀ ਹੈ ਇਹ ਜਗ੍ਹਾ?
ਹਾਂਜੀ, ਬੋਲ ਰਹੀ ਹੈ ਜੀ। ਆਹ ਵੀ ਇੰਤਕਾਲ ਹੋਇਆ ਵਾ ਜੀ, ਆਹ ਵੀ ਇੰਤਕਾਲ ਹੋਇਆ ਵਾ ਜੀ।
ਇਹਨਾਂ ਨੇ ਵੇਚੀ ਹੈ ਤੁਹਾਨੂੰ ਜਗ੍ਹਾ?
ਇਹਨਾਂ ਨੇ ਵੇਚੀ ਹੈ ਜੀ।
ਤੁਸੀਂ ਕਦੋਂ ਵੇਚੀ ਇਹਨਾਂ ਨੂੰ ਜਗ੍ਹਾ ਜੀ?
ਵਿੱਚ ਦੋ ਐਵੇਂ।
ਤੁਸੀਂ ਜਦੋਂ ਇਹਨਾਂ ਨੂੰ ਜਗ੍ਹਾ ਵੇਚੀ ਹੈ, ਇਹ ਜਗ੍ਹਾ ਤੇ ਤੁਹਾਡਾ ਕਬਜ਼ਾ ਸੀ?
ਹਾਂਜੀ ਹਾਂਜੀ।
ਉਹ ਤਾਂ ਕਹਿ ਉਸੇ ਦਾ ਗੱਲ ਇਹ ਵੀ ਚੱਲ ਰਹੀ ਹੈ ਕੁਛ ਹਜੇ ਤੱਕ ਮੈਂ ਉਹਨਾਂ ਦਾ ਪੱਖ ਲੈਣਾ ਹੈ, ਪਰ ਉਹ ਕਹਿ ਰਹੇ ਤੇ ਗਲੀਆਂ ਨਾਲੀਆਂ ਦੀ ਰਜਿਸਟਰੀ ਕਰਾ ਗਏ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਗਲੀਆਂ ਨਾਲੀਆਂ ਦੀ ਪਲਾਟ ਦੇ ਵਿੱਚ ਸਾਰਾ ਕੁਝ ਕਰਾ ਕੇ ਗਏ ਆ ਕੰਪਲੀਟ। ਅਸੀਂ ਗੰਗਣਾ ਰਹਿੰਦੇ, ਇੱਥੇ ਰਹਿੰਦੇ ਨਹੀਂਗੇ, ਤਾਂ ਕਰਕੇ 800 ਗਜ ਦਾ ਮੇਰਾ ਪੂਰਾ ਪਲਾਟ ਹੈ ਇਹ।
ਅੱਛਾ ਜੀ, 800 ਗਜ ਦਾ ਪਲਾਟ
ਹਾਂਜੀ ਹਾਂਜੀ, ਪੂਰਾ।
ਤੇ ਇਹਨਾਂ ਨੂੰ ਤੁਸੀਂ ਵੇਚਿਆ,
ਹਾਂਜੀ, ਇਹਨਾਂ ਨੂੰ ਵੇਚਿਆ ਜੀ।
ਤੇ ਫਿਰ ਉਹ ਕੌਣ ਨੇ?
ਇਹ ਦੂਸਰੀ ਤਾਂ ਬਾਅਦ ਸਾਹਮਣੇ ਨਹੀਂ ਆਈ, ਅਸੀਂ ਇੰਨੇ ਵਾਰੀ ਆਏ ਤੇ ਕੋਈ ਨਹੀਂ ਆਇਆ।
ਹਾਂ,
ਉਹ ਵੇਚਣ ਤੋਂ ਬਾਅਦ ਇਹਨਾਂ ਨੇ ਆਏ ਆ ਸਾਹਮਣੇ ਸਾਡੇ। ਹਾਂਜੀ।
ਤੇ ਨਹੀਂ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸਪੀਕਰ ਸਾਹਿਬ ਤੇ ਤੁਸੀਂ ਇਹ ਵੱਡੇ ਐਲੀਗੇਸ਼ਨ ਲਾ ਰਹੇ ਹੋ ਕਿ ਉਹ ਕਰਵਾ ਰਹੇ ਆ, ਉਹ ਤਾਂ ਮਤਲਬ ਉਹਨਾਂ ਨੂੰ ਇਹ ਚੋਂ ਮਤਲਬ ਇਕੱਲੀਆਂ ਵੋਟਾਂ ਤੱਕ ਹੀ ਇਹ ਮਸਲਾ ਕਿ ਕੋਈ ਹੋਰ ਵੀ?
ਹੋ ਸਕਦਾ ਉਹਨਾਂ ਦੇ ਵਿੱਚ ਹਿੱਸਾ ਹੋਵੇ ਜੀ, ਕਿਉਂਕਿ ਜਗ੍ਹਾ ਕੀਮਤ ਵਾਲੀ ਹੈ ਜੀ।
ਹਾਂ ਹਾਂ,
ਕੁਛ ਵੀ ਹੋ ਸਕਦਾ, ਇੱਕ ਵੋਟਾਂ ਦਾ ਵੀ ਮੇਨ ਮੁੱਦਾ ਹੈਗਾ ਜੀ, ਹਿੱਸਾ ਵੀ ਹੋ ਸਕਦਾ ਉਹਨਾਂ ਦਾ ਜੀ, ਜਿਹੜਾ ਇੰਨਾ ਮੰਨ ਲਓ ਉਹਨਾਂ ਦੇ ਪੱਖ ਦੇ ਵਿੱਚ ਉਹ ਸਟੈਂਡ ਲਿਆ ਵਾ ਉਹਨਾਂ ਨੇ ਜੀ।
ਤੁਸੀਂ ਕਹਿੰਦੇ ਪੰਜ, ਤੁਸੀਂ ਕਹਿੰਦੇ 5 ਕਿੱਲੇ ਜ਼ਮੀਨ ਵੇਚੀ ਤੁਸੀਂ?
ਹਾਂਜੀ, 5 ਕਿੱਲੇ ਜੀ। ਕੱਲ੍ਹ ਨੂੰ ਕੁਛ ਵੀ ਹੁੰਦਾ ਜੀ, ਮੰਨ ਲਓ ਸਾਡੇ ਤੇ ਪਰਚਾ ਹੁੰਦਾ, ਕੁਛ ਵੀ ਹੁੰਦਾ, ਸਭ ਕੁਝ ਸੰਧਵਾਂ ਸਾਹਿਬ ਕਰਵਾਉਣਗੇ ਜੀ। ਠੀਕ ਹੈ ਜੀ। ਸਾਡੇ ਇੱਥੇ ਪਰਿਵਾਰ ਖੜਾ, ਕੱਲ੍ਹ ਨੂੰ ਕੁਛ ਵੀ ਹੁੰਦਾ ਅਸੀਂ ਇੱਥੇ ਸਾਹਮਣੇ ਮੰਨ ਲਓ ਸੁਸਾਈਡ ਕਰਾਂਗੇ, ਇਹਦੇ ਜ਼ਿੰਮੇਵਾਰ ਕੁਲਤਾਰ ਸਿੰਘ ਸੰਧਵਾਂ ਹੋਣਗੇ ਜੀ। ਇੱਕ ਉਹਨਾਂ ਦਾ MC ਜਿਹੜਾ ਸਿਮਰਜੀਤ।
ਨਹੀਂ, ਤੁਸੀਂ ਇਹੋ ਜਿਹੀਆਂ ਗੱਲਾਂ ਮਤਲਬ ਚਲੋ ਕੋਰਟ ਦੇ ਵਿੱਚ ਚਲਿਆ ਜਾਓ, ਪਰ ਇਹੋ ਜਿਹੀਆਂ ਗੱਲਾਂ ਦੀ ਤਾਂ ਕੋਈ ਲੋੜ ਨਹੀਂ ਸੁਸਾਈਡ।
ਕੋਰਟ ਦੇ ਵਿੱਚ ਸੰਧਵਾਂ ਸਾਹਿਬ ਕਹਿੰਦੇ ਮੈਂ ਜਾਣ ਨਹੀਂ ਦੇਣਾ ਜੀ।
ਹਾਂ
ਉਹ ਕਹਿੰਦੇ ਤੁਹਾਨੂੰ ਤਾਂ ਮੰਦਰ ਕਰ ਦੇਣਾ ਪਰਚਾ ਦੇ ਕੇ ਜੀ, ਮੈਂ ਇਹਨਾਂ ਨੂੰ ਕਬਜ਼ਾ ਕਰਵਾਉਣੀ। ਦੇਖੋ ਬਿਲਡਿੰਗ ਬਣੀ ਜਾਂਦੀ ਹੈ ਜੀ।
ਆਇਆ ਨਾ ਵੀ ਪੈਲੀ ਹੁਣ 5 ਕਿੱਲੇ ਵੇਚੀ ਆ ਬੇਟੇ, 5 ਕਿੱਲੇ ਵੇਚ ਕੇ ਵੀ ਅਸੀਂ ਲਿਆ ਪਲਾਟ ਹਨਾ, ਵੀ ਇਹਨਾਂ ਲੈ ਕੇ ਵੀ ਹੁਣ ਵੀ ਸਾਡੇ ਨਾਲ ਇੰਨਾ ਹੀ ਧੱਕਾ ਕਰੀ ਜਾਂਦੇ ਆ, ਵੀ ਫਿਰ ਹੁਣ ਜਾ ਸਕਦੇ ਕੋਰਟ 'ਚ ਜਾ ਸਕਦੇ, ਉੱਥੇ ਨਿਬੜ ਸਕਦੇ ਆ, ਵੀ ਰਜਿਸਟਰੀ ਹੋਈ ਆ ਤਾਂ ਸਾਰਾ ਕੁਝ ਹੋਇਆ ਵਾ, ਕਰਾਰ ਸਾਰਾ ਕੁਝ ਹੋਇਆ ਹਨਾ, ਫਿਰ ਇੰਨਾ ਧੱਕਾ ਨਾ ਉਹ ਕਰਨ
ਹਾਂ,
ਆਹ ਵੀਡੀਓ ਦੇਖੋ ਜੀ।
ਵੀ ਉਹਨਾਂ ਨੂੰ ਤਾਂ ਫਿਰ ਉਹ ਇੰਨਾ ਵੀ ਦੋਵਾਂ ਤਰ੍ਹਾਂ ਦੀ ਸੁਣਨੀ ਵੀ ਚਾਹੀਦੀ ਹੈ, ਵੀ ਇੱਕ ਦੀ ਸਾਈਡ ਹੀ ਲਈ ਜਾਂਦੇ ਆ ਉਹ, ਇਹ ਨਹੀਂ ਨਾ ਹੋ ਸਕਦਾ।
ਤੁਹਾਡੀ ਸੁਣਵਾਈ ਨਹੀਂ ਕਰ ਰਹੇ ਸੰਧਵਾਂ ਸਾਹਿਬ?
ਨਾ ਜੀ, ਨਹੀਂ ਕਰ ਰਹੇ, ਮੇਰੇ ਬੇਟੇ ਦੀ ਕੋਈ ਸੁਣਵਾਈ ਨਹੀਂ। ਅਸੀਂ ਹਾਂ ਪੈਲੀ ਵੇਚ ਕੇ ਫੇਰ ਇਹ ਲਿਆ ਕੀਤਾ, ਤੇ ਜਦੋਂ ਹੁਣ ਅਸੀਂ ਖਰੀਦ ਲਿਆ ਤਾਂ ਉਦੋਂ ਵਿੱਚ ਆ ਕੇ ਬਹਿ ਗਏ, ਤੇ ਪਹਿਲਾਂ ਇਹ ਕਿੱਥੇ ਗਏ ਸੀ? ਪਹਿਲਾਂ ਇਹਨਾਂ ਨੇ ਕਿਉਂ ਨਹੀਂ ਆਪਦਾ ਕੋਈ ਕੀਤਾ?
ਉਦੋਂ ਦਾ ਲਿਆ ਫਿਰ ਇਹਨਾਂ ਨੇ ਵਲਿਆ ਕਿਉਂ ਨਹੀਂ?
ਹਾਂ ਵੀ ਉਦੋਂ ਤਾਂ
ਇਹ ਸ਼ਹਿਰੀ ਪ੍ਰਾਪਰਟੀ ਹੈ, ਜਿਨ੍ਹਾਂ ਨੇ ਪਹਿਲਾਂ ਤਾਂ ਲਿਆ, ਵਲਿਆ ਕਿਉਂ ਨਹੀਂ? ਇਦਾਂ ਕੋਈ ਇਹਦੇ ਕਮਰਸ਼ੀਅਲ ਜਗ੍ਹਾ ਕੋਈ ਛੱਡ ਸਕਦਾ ਇਦਾਂ ਖਾਲੀ?
ਕੋਈ ਛੱਡ ਦੂਗਾ? ਇੱਧਰ ਦੇਖੋ ਜੀ ਤੁਸੀਂ, ਇਹ 94 95 ਵਾਲੀਆਂ ਰਜਿਸਟਰੀਆਂ ਜੀ, ਜਿਹੜਾ ਰਜਿੰਦਰ ਪ੍ਰਸਾਦ ਤੋਂ ਕਹਿੰਦੇ ਅਸੀਂ ਜਗ੍ਹਾ ਖਰੀਦੀ ਹੈ, 94 95 95 ਤਾਂ ਰਜਿੰਦਰ ਪ੍ਰਸਾਦ ਇੱਥੇ ਹੈ ਹੀ ਨਹੀਂ ਸੀਗਾ। ਘਪਲੇਬਾਜ਼ੀ ਨਾ ਇਹ ਆਹ ਦੇਖੋ, 99 2000 ਚ ਰਜਿੰਦਰ ਪ੍ਰਸਾਦ ਹੈ ਜਿਹੜਾ, ਉਹ ਜਮ੍ਹਾਂਬੰਦੀ ਚ ਆ ਵੀ ਗਿਆ ਤੇ ਜਗ੍ਹਾ ਵੇਚ ਵੀ ਗਿਆ। ਉਹ ਕਿੱਥੋਂ ਆਇਆ ਰਜਿੰਦਰ ਪ੍ਰਸਾਦ? ਅਸੀਂ ਕਹਿੰਦੇ ਤੁਸੀਂ ਰਜਿੰਦਰ ਪ੍ਰਸਾਦ ਤੋਂ ਲਿਆ, ਇਹਨਾਂ ਨੇ ਲਿਆ ਹੋਊਗਾ, ਪਰ ਰਜਿੰਦਰ ਪ੍ਰਸਾਦ ਤੋਂ ਅੱਗੇ ਦੱਸੋ, ਇਹ ਰਜਿੰਦਰ ਪ੍ਰਸਾਦ ਨੇ ਕਿੱਥੋਂ ਖਰੀਦਿਆ ਇਹ? ਵੀ ਰਜਿੰਦਰ ਪ੍ਰਸਾਦ ਨੇ ਵੀ ਕਿਸੇ ਤੋਂ ਖਰੀਦਿਆ ਹੋਊਗਾ ਨਾ ਉਹ। ਹਾਲਾਂਕਿ ਸੰਜੀਵ ਕੁਮਾਰ ਇਹਨਾਂ ਨੇ ਆਪਣਾ ਹਿੱਸਾ ਨਹੀਂ ਵੇਚਿਆ, ਪਰ ਇਹਨਾਂ ਦਾ ਹਿੱਸਾ ਗਿਆ ਕਿੱਥੇ? ਜੇ ਰਜਿੰਦਰ ਪ੍ਰਸਾਦ ਤੋਂ ਇਹ ਕਹਿਣ ਜਦੋਂ ਦਾ ਇਹਨਾਂ ਨੇ ਖਰੀਦਿਆ ਨੂੰ ਕਿ ਜਿੱਥੋਂ ਜਿੱਥੋਂ ਜਿੰਨੇ ਵੀ ਲਿਆ ਸਾਡੇ ਕੋਲ ਡਾਕ ਦਾ ਡਾਕੂਮੈਂਟ ਲੈ ਕੇ ਆ ਜਾਣਾ, ਅਸੀਂ ਬਹਿ ਕੇ ਵੀ ਗੱਲ ਕਰਨ ਨੂੰ ਤਿਆਰ ਆ। ਇਹ ਕਰਦੇ ਕਿਉਂ ਨਹੀਂ ਸਾਡੇ ਨਾਲ?
ਹਾਂ, ਤੁਸੀਂ ਕੀ ਦਿਖਾ ਰਹੇ ਸੀ?
ਆ ਵੀਡੀਓ ਆ ਜੀ, ਦੇਖੋ ਸੰਧਵਾਂ ਸਾਹਿਬ ਇੱਥੇ ਆਏ ਆ। ਆ ਦੇਖੋ, ਇੱਥੇ ਆ ਕੇ ਉਹਨਾਂ ਨੇ ਜੀ ਹਾਰ ਪਾਏ ਆ। ਪਹਿਲਾਂ ਇੱਟ ਸੰਧਵਾਂ ਸਾਹਮਣੇ ਰੱਖੀ ਹੈ ਜਦੋਂ ਕੰਮ ਚਲਵਾਇਆ।
ਅੱਛਾ, ਖੁਦ ਆ ਕੇ ਗਏ ਆ।
ਉਹ ਕਹਿੰਦੇ ਅਸੀਂ ਤਾਂ ਹੀ ਧੱਕਾ ਕਰਨਾ ਜੀ।
ਤੁਸੀਂ ਜਦੋਂ ਗਏ ਤੁਹਾਡੀ ਸੁਣਵਾਈ ਕੀਤੀ ਨਹੀਂ ਹੈ?
ਅਸੀਂ ਸੰਧਵਾਂ ਸਾਹਿਬ ਨੂੰ ਕਿਹਾ ਸੀ ਵੀ ਦੋਵਾਂ ਪਾਰਟੀਆਂ ਨੂੰ ਬਿਠਾ ਕੇ ਗੱਲ ਕਰ ਲਓ।
ਹਾਂ,
ਸਾਨੂੰ ਉਹਨਾਂ ਨੇ ਪਹਿਲਾਂ ਵੀ ਮੰਨ ਲਓ ਇੱਧਰ ਕੰਮ ਚਲਵਾਤਾ, ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਤੁਹਾਨੂੰ ਦੋਵਾਂ ਪਾਰਟੀਆਂ ਨੂੰ ਬਿਠਾ ਕੇ ਗੱਲ ਕਰਾਂਗੇ, ਤੁਸੀਂ ਡਾਕੂਮੈਂਟ ਲੈ ਆਓ, ਜਿਹੜਾ ਸਹੀ ਹੋਇਆ ਆਪਾਂ ਸਹੀ ਬੰਦੇ ਨੂੰ ਕਬਜ਼ਾ ਕਰਵਾਵਾਂਗੇ। ਅਸੀਂ ਸਾਰੇ ਡਾਕੂਮੈਂਟ ਆਪਦੇ ਰੈਡੀ ਕਰ ਲਏ ਜੀ। ਉਦੋਂ ਬਾਅਦ 'ਚ ਉਸ ਗੱਲ ਤੇ ਵੀ ਨਹੀਂ ਆਏ ਜੀ। ਉਦੋਂ ਬਾਅਦ 'ਚ ਤਾਂ ਉਹਨਾਂ ਨੇ ਸਾਫ਼ ਇਨਕਾਰ ਹੀ ਕਰਤਾ।
ਪੁਲਿਸ ਨੂੰ ਦਰਖਾਸਤ
ਉਹ ਕਹਿੰਦੇ ਯਾਰ ਮੇਰੇ ਬੰਦੇ ਆ, ਮੈਂ ਇਹਨਾਂ ਨੂੰ ਕਬਜ਼ਾ ਦਵਾਉਣਾ, ਜਿੱਥੇ ਮਰਜ਼ੀ ਚਲੇ ਜਾਓ।
ਤੇ ਪੁਲਿਸ ਨੂੰ ਦਰਖਾਸਤ ਦਿੱਤੀ, ਉਹਦਾ ਕੀ ਬਣਿਆ ਸੀਗਾ?
ਉੱਥੇ ਸਾਡੀ ਸੁਣਵਾਈ ਕਰਦੇ ਨੇ ਜੀ, ਅਸੀਂ ਜਾਂਦੇ ਹਾਂ, ਸਾਡੀ ਦਰਖਾਸਤ ਸੁਣਦੇ ਨਹੀਂ, ਉਹ 'ਚ ਲੈਂਦੇ ਨਹੀਂ ਜੀ।
ਅਸੀਂ FIR ਕਟਾਉਣ ਗਏ, FIR ਨਹੀਂ ਕੱਟੀ ਕਿਸੇ ਨੇ।
ਸੰਧਵਾਂ ਸਾਹਿਬ ਦਾ ਪ੍ਰੈਸ਼ਰ ਆ ਉਹਨਾਂ ਤੇ ਜੀ।
ਹਾਂਜੀ।
ਅਸੀਂ FIR ਕਟਾਉਣ ਗਏ, ਸਾਡੀ FIR ਵੀ ਨਹੀਂ ਕੱਟੀ ਕਿਸੇ ਨੇ। ਨਾ ਬਾਰਾਂ ਦੀ ਅਸੀਂ ਦਰਖਾਸਤ ਦਿੱਤੀ ਹੋਈ SDM ਦੇ 57 ਦੀਆਂ ਜ਼ਮਾਨਤਾਂ ਦੀ, ਅਜੇ ਤੱਕ ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ।
ਸਾਡੇ ਨਾਲ ਦੀ ਨਾਲ ਹੋ ਗਈਆਂ ਜੀ। ਤੇ ਫਿਰ ਤੁਹਾਡੇ ਸਾਹਮਣੇ ਹੀ ਆ ਜੀ, ਮੰਨ ਲਓ ਸੰਧਵਾਂ ਸਾਹਿਬ ਵੀ ਇਹ ਧੱਕਾ ਕਰ ਰਹੇ ਆ। ਮਾਨ ਸਾਹਿਬ ਤਾਂ ਕਹਿੰਦੇ ਆਪਾਂ ਇੱਧਰ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਜੀ, ਆਪਾਂ ਬਾਹਰ ਨਹੀਂ ਜਾਣ ਦੇਣਾ ਕਿਸੇ ਨੂੰ, ਤੇ ਇੱਥੇ ਰਹਿਣ ਨੂੰ ਕੋਈ ਤਿਆਰ ਨਹੀਂ ਜੀ। ਚਲੋ ਅਸੀਂ ਤਾਂ ਬੋਲ ਪਏ ਜੀ, ਹੋਰ ਪਤਾ ਨਹੀਂ ਕਿੰਨੇ ਕੁ ਪਰਿਵਾਰ ਆ ਜਿਹੜੇ ਡਰਦੇ ਵਿਚਾਰੇ ਚੁੱਪ ਕਰੀ ਬੈਠੇ ਆ ਜੀ। ਹਰੇਕ ਦਾ ਮਾਂ ਪਿਓ ਕਹਿੰਦਾ ਵੀ ਸਾਡਾ ਇਕੱਲਾ ਇਕੱਲਾ ਬੱਚਾ ਕੋਲ ਪਰਚਾ ਦੇ ਦੇਣਗੇ ਜੀ, ਅਗਲੇ ਚੁੱਪ ਕਰ ਜਾਂਦੇ ਆ ਜੀ। ਇੰਨਾ ਨਹੀਂ ਆਏ ਧੱਕਾ ਇਹਨਾਂ ਦਾ ਇੱਥੇ ਜੀ।
ਤੇ ਤੁਹਾਨੂੰ ਨਹੀਂ ਡਰ ਲੱਗਦਾ ਪਰਚਾ, ਤੁਸੀਂ ਕਹਿੰਦੇ ਪਰਚੇ ਦੇਣ?
ਕੋਈ ਗੱਲ ਨਹੀਂ, ਫਿਰ ਦੇ ਦੇਣਗੇ ਤੇ ਇਹੀ ਹੈ ਜੀ, ਫਿਰ ਕੀ ਹੈ। ਮੰਨ ਲਓ ਉਧਰ ਵੀ ਅਸੀਂ ਜ਼ਮੀਨ ਆਪਦੀ ਵੇਚ ਲਈ ਜੀ, ਸਾਡੇ ਕੋਲ ਰਹਿ ਵੀ ਪਿੱਛੇ ਕੀ ਗਿਆ ਜੀ।
ਸਾਨੂੰ ਇੱਧਰ ਦੀ ਵੀ ਬਹੁਤ ਕੁਛ ਬੇਟੇ ਬਣਿਆ ਸਾਡਾ।
ਜੇ ਅਸੀਂ ਹੁਣ ਵੀ ਨਾ ਬੋਲਾਂਗੇ ਫਿਰ ਅਸੀਂ ਦਿਹਾੜੀ ਹੋਰ ਮਹੀਨੇ ਨੂੰ 2 ਮਹੀਨੇ ਨੂੰ ਦਿਹਾੜੀ ਕਰਾਂਗੇ ਅਸੀਂ ਜੀ।
ਤੁਸੀਂ ਭਾਜੀ ਦੂਜੀ ਧਿਰ ਦਾ ਵੀ ਪੱਖ ਲਾਓਗੇ ਹਨਾ, ਦੂਜੀ ਤੁਸੀਂ ਉਹਨਾਂ ਨੂੰ ਸਿੱਧੀ ਗੱਲ ਪੁੱਛੋ ਵੀ ਤੁਸੀਂ ਜਗ੍ਹਾ ਕਿੱਥੋਂ ਲਈ ਆ। ਆ ਜਿਹੜਾ ਰਜਿੰਦਰ ਪ੍ਰਸਾਦ ਆ, ਇਹ ਰਜਿੰਦਰ ਪ੍ਰਸਾਦ ਜਮ੍ਹਾਂਬੰਦੀ ਚ ਕਿਵੇਂ ਆਇਆ? ਤੁਸੀਂ ਉਹਨੂੰ ਕਹੋ ਰਜਿੰਦਰ ਪ੍ਰਸਾਦ ਨੇ ਜਗ੍ਹਾ ਕਿੱਥੋਂ ਖਰੀਦੀ ਆ? ਬਿਨਾਂ ਇੰਤਕਾਲ ਤੋਂ ਰਜਿੰਦਰ ਪ੍ਰਸਾਦ ਦੇ ਨਾਂ ਜਗ੍ਹਾ ਕਿਵੇਂ ਹੋ ਗਈ? ਇਹ ਸਾਰੇ ਧਾਂਦਲੀ ਨਾਲ ਸਾਰਾ ਕੰਮ ਹੋਇਆ ਵਿਆ ਜੀ। ਇਹ ਸੰਜੀਵ ਕੁਮਾਰ ਦਾ ਹੱਕ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਠੀਕ ਹੈ ਜੀ। ਆਹ ਪੱਤਰ ਨੰਬਰ ਦੇਖੋ ਮਾੜਾ, DC ਸਾਹਿਬ ਨੇ ਇਹਨੂੰ ਸ਼ਾਮਲ ਕਰਵਾਇਆ ਫਰਦ ਦੇ ਵਿੱਚ, ਆਹ ਹਵਾਲਾ ਦਿੱਤਾ ਹੋਇਆ। ਆਹ ਦੇਖੋ 3 ਨੰਬਰ ਤੇ DC ਸਾਹਿਬ ਨੇ, ਅੱਛਾ ਅਕਸਰ DC ਸਾਹਿਬ ਦਾ ਪੱਤਰ ਨੰਬਰ ਗਲਤ ਹੋ ਗਿਆ। ਠੀਕ ਹੈ ਜੀ। ਆਹ ਦੇਖੋ DC ਸਾਹਿਬ ਦੇ ਹੁਕਮਾਂ ਨਾਲ ਬੰਦਾ ਸ਼ਾਮਲ ਹੋਇਆ, ਇਹਦਾ ਹਿੱਸਾ ਕਿੱਥੇ ਗਿਆ? ਇਹ ਸਾਰਾ ਕੁਝ ਪਟਵਾਰੀਆਂ ਦੀ ਜਿਹੜੇ ਪ੍ਰਸ਼ਾਸਨ ਆ, ਮਾਲ ਵਿਭਾਗ ਦੀ ਜੀ ਮਿਲੀ ਭੁਗਤ ਨਾਲ ਸਾਰਾ ਕੁਝ ਹੋਇਆ ਵਿਆ। ਇਹਨੂੰ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਠੀਕ ਹੈ, ਡਿਪਟੀ ਕਮਿਸ਼ਨਰ ਸਾਹਿਬ ਨੇ ਆਪਦੇ ਹੁਕਮਾਂ ਨਾਲ ਇਹਨੂੰ ਸ਼ਾਮਲ ਕੀਤਾ ਫਰਦ ਦੇ ਵਿੱਚ ਦੁਬਾਰਾ।
ਜੇ ਕਹਿੰਦੇ ਇਹਨਾਂ ਦਾ ਹਿੱਸਾ ਗਲੀਆਂ ਨਾਲੀਆਂ 'ਚ ਪਿਆ, ਜੇ ਤਿੰਨ ਭਰਾ ਹੁੰਦੇ ਆ, ਮੰਨ ਕੇ ਚੱਲੋ ਵੀ ਕਿਸੇ ਜਗ੍ਹਾ ਉਹਨੂੰ ਜ਼ਮੀਨ 'ਚੋਂ ਰਸਤਾ ਜਾਂਦਾ, ਤਿੰਨਾਂ ਭਰਾਵਾਂ ਦਾ ਕੱਟਿਆ ਜਾਂਦਾ। ਇਹ ਤਾਂ ਨਹੀਂ ਵੀ ਇੱਕ ਭਰਾ ਦੀ ਰਸਤਿਆਂ 'ਚ ਕੱਟੀ ਗਈ ਤੇ ਦੂਜੇ ਭਰਾ ਵੇਚ ਜਾਣ। ਇਹ ਕਿੱਥੇ ਲਿਖਿਆ ਜੀ? ਤੁਸੀਂ ਦੂਜੀ ਧਿਰ ਦਾ ਹੁਣ ਲੈਣਾ ਜਾ ਕੇ, ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਵੀ ਪੱਖ ਸੁਣੋ ਤੁਸੀਂ, ਉਹਨਾਂ ਨੂੰ ਪੁੱਛੋ ਤੁਸੀਂ ਲਿਆਓ ਕਾਗਜ਼ ਕਿੱਥੇ ਆ, ਸਾਡੇ ਨਾਲ ਬੈਠੋ, ਟੇਬਲ ਟਾਕ ਕਰੋ, ਕਰਦੇ ਕਿਉਂ ਨਹੀਂ?
ਨਹੀਂ, ਤੁਸੀਂ ਬੈਠਣ ਦੀ ਇਹ ਨਹੀਂ ਕਿ ਦੋਨਾਂ ਧਿਰਾਂ ਨੂੰ ਆਹਮੋ ਸਾਹਮਣੇ ਬਿਠਾਇਆ ਹੋਵੇ ਕਿਤੇ ਸੰਧਵਾਂ ਸਾਹਿਬ ਨੇ ਇਹ ਗੱਲ?
ਸੰਧਵਾਂ ਸਾਹਮਣੇ ਕਿਹਾ ਸੀਗਾ ਜੀ, ਜਦੋਂ ਚੰਡੀਗੜ੍ਹ ਗਏ ਨਾ, ਉਹ ਆਪਦੇ ਪੀਏ ਦੀ, ਉਹਨਾਂ ਦਾ ਮੈਨੂੰ ਨਾਮ ਨਹੀਂ ਯਾਦ, ਉਹਦੀ ਡਿਊਟੀ ਲਾ ਕੇ ਗਏ ਸੀ।
ਹਾਂ
ਅੱਗੇ ਤੂੰ ਦੋਵਾਂ ਧਿਰਾਂ ਨੂੰ ਬਿਠਾ ਲਾ, ਦੋਵਾਂ ਦੇ ਡਾਕੂਮੈਂਟ ਦੇਖ, ਜਿਹੜੀ ਧਿਰ ਸਹੀ ਆ ਆਪਾਂ ਉਹਨੂੰ ਕਬਜ਼ਾ ਕਰਵਾ ਦਾਂਗੇ, ਆਪਾਂ ਕਿਸੇ ਨਾਲ ਨਹੀਂ ਆਈ ਧੱਕਾ ਨਹੀਂ ਕਰਨਾਗਾ।
ਹਾਂ,
ਉਹ ਆਪ ਚੰਡੀਗੜ੍ਹ ਚਲੇ ਗਏ, ਅਸੀਂ ਡਾਕੂਮੈਂਟ ਤਿਆਰ ਕੀਤੇ, ਅਗਲੇ ਦਿਨ ਅਸੀਂ ਪੁੱਛਿਆ, ਬਸ ਨਾ ਉਹਨਾਂ ਨੇ ਸਾਨੂੰ ਮੰਨ ਲਓ ਫੋਨ ਕਾਲ ਚੱਕੀ ਉਹਨਾਂ ਨੇ ਜੀ। ਉਹਦੇ ਬਾਅਦ ਉਹਨਾਂ ਸਾਫ਼ ਇਨਕਾਰ ਹੀ ਕਰਤਾ ਜੀ। ਉਹ ਕਹਿੰਦੇ ਵੀ ਮੇਰੇ ਬੰਦੇ, ਮੈਂ ਤਾਂ ਐਂ ਧੱਕਾ ਕਰਨਾ, ਜਿੱਥੇ ਤੁਸੀਂ ਜਾਣਾ ਚਲੇ ਜਾਓ, ਅੱਗੇ ਤੁਸੀਂ ਕਾਂਗਰਸੀ ਅਜੇਪਾਲ ਕੋਲ ਜਾਓ, ਉਹ ਤੁਹਾਨੂੰ ਕਬਜ਼ਾ ਦਵਾਊਗਾ, ਇਹ ਮੇਰੇ ਬੰਦੇ, ਮੈਂ ਤਾਂ ਇਹਨਾਂ ਨੂੰ ਹੀ ਕਬਜ਼ਾ ਦਵਾਉਣਾ। ਪਰਚਾ ਹੁੰਦਾ ਤੁਹਾਡੇ ਤੇ ਮੈਂ ਪਰਚਾ ਦਊਂਗਾ, ਸਭ ਕੁਝ ਕਰੂੰਗਾ ਮੈਂ, ਜੋ ਕੁਝ ਕਰਨਾ ਪਿਆ ਮੈਂ ਉੱਥੋਂ ਤੱਕ ਜਾਊਂਗਾ, ਪਰ ਮੈਂ ਕਬਜ਼ਾ ਇਹਨਾਂ ਨੂੰ ਹੀ ਕਰਵਾਉਣਾ।
ਇਹ ਗੱਲ ਕਹਿ ਰਹੇ ਆ, ਇਹ ਗੱਲ ਕਹਿ ਰਹੇ ਆ।
ਹਾਂਜੀ, ਇਹ ਗੱਲ ਕਹਿ ਰਹੇ ਆ। ਇਹੀ ਬਦਲਾਅ ਚਾਹੁੰਦੇ ਸੀ ਲੋਕੀ, ਆ ਗਿਆ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਚੱਕਰ 'ਚ ਫਿਰਦਿਆਂ ਨੂੰ?
ਇਹ ਅਕਤੂਬਰ 'ਚ ਹੋਈ ਹੈ ਰਜਿਸਟਰੀ ਸਾਡੀ ਜੀ, ਤੇ 27 28 ਅਕਤੂਬਰ ਨੂੰ ਇੰਤਕਾਲ ਹੋ ਗਿਆ ਜੀ।
ਹੂੰ
ਤੇ ਮੰਨ ਲਓ 1-2 ਤਰੀਕ ਤੋਂ ਅਸੀਂ ਜਦੋਂ ਆਏ ਇੱਥੇ ਸਫਾਈ ਕਰਨ ਜੀ, ਡੇਢ ਮਹੀਨਾ ਹੋ ਗਿਆ ਦੇਖ ਲਓ ਜੀ।
ਹੂੰ ਹੂੰ
ਅਸੀਂ 3-4 ਵਾਰੀ ਸੰਧਵਾਂ ਸਾਹਿਬ ਕੋਲ ਗਏ ਆ ਜੀ, ਉਹਨਾਂ ਦੇ ਬ੍ਰਦਰ ਕੋਲ ਗਏ ਆ, ਉਹਨਾਂ ਕੋਲੇ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜੀ।
ਹੂੰ
ਬਸ ਜਾਣ ਸਾਰ ਸਾਡੇ ਤੇ ਇਹ ਐਲੀਗੇਸ਼ਨ ਲਾਇਆ ਤੁਸੀਂ ਕਾਂਗਰਸੀ ਆ, ਵੀ ਮੈਂ ਤੁਸੀਂ ਕਾਂਗਰਸੀ ਆ, ਮੈਂ ਦਾ ਮੰਨ ਲਓ ਕਬਜ਼ਾ ਇਸ ਪਾਰਟੀ ਨੂੰ ਹੀ ਦਿਵਾਉਣਾ।
ਸਟਾਰਟਿੰਗ
ਉਹਨਾਂ ਨੇ ਸਾਨੂੰ ਸਿੱਧਾ ਕਹਿੰਦਾ ਮੇਰੇ ਐਮਸੀ ਇਲੈਕਸ਼ਨ ਆਉਣੇ ਫਰਵਰੀ ਦੇ ਵਿੱਚ, ਮੈਂ ਉਹਦੇ ਕਰਕੇ ਮੈਂ ਵੋਟਾਂ ਲੈਣੀਆਂ ਇਹਨਾਂ ਤੋਂ, ਮੈਂ ਇਹਨਾਂ ਨੂੰ ਹੀ ਕਬਜ਼ਾ ਦਿਵਾਉਣਾ।
ਉਹ ਇਹ ਕਹਿ ਰਹੇ ਆ।
ਅਸੀਂ ਇਹ ਗੱਲ ਕਹੀ ਸੀ ਵੀ ਤੁਸੀਂ ਸਾਨੂੰ ਕੋਰਟ 'ਚ ਚਲੇ ਜਾਣ ਦਿਓ, ਜਿਵੇਂ ਕੋਰਟ ਫੈਸਲਾ ਕਰੂਗੀ ਸਾਨੂੰ ਮਨਜ਼ੂਰ ਆ।
ਹੂੰ
ਉਹ ਕਹਿੰਦਾ ਨਹੀਂ, ਮੈਂ ਇਸ ਧਿਰ ਨੂੰ ਹੀ ਕਬਜ਼ਾ ਦਿਵਾਉਣਾ।
ਹੂੰ ਹੂੰ
ਤੁਸੀਂ ਉਹ ਦੇਖੋ ਸ਼ਰੇਆਮ ਕੰਮ ਚੱਲ ਰਿਹਾ।
ਹੂੰ
ਅਸੀਂ ਇੱਥੇ ਵੈਸੇ ਵੀ ਉਹਨਾਂ ਨਾਲ ਦੀ ਨਾਲ ਪੁਲਿਸ ਆ ਜਾਂਦੀ ਹੈ ਜੀ, ਉਹ ਕੈਮਰੇ ਉਹਨਾਂ ਦੇ ਲਾਏ ਹੋਏ ਆ, ਉਹ ਉੱਥੇ ਜੀ ਅੰਦਰ ਵੀ ਲਾਏ ਹੋਏ ਆ, ਉਹ ਦੇਖੋ ਉਹਨਾਂ ਦੇ ਪ੍ਰਾਪਰਟੀ ਓਨਰ ਦੇ ਬੈਨਰ ਵੀ ਲਾਏ ਹੋਏ ਆ ਜੀ।
ਹੂੰ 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 ਇਹ ਬੈਨਰ ਕਾਹਤੋਂ ਲਾਏ ਹੋਏ ਆ?
ਬਸ ਉਹ ਦਿਖਾ ਰਹੇ ਆ ਜੀ ਵੀ ਸਾਡੀ ਪ੍ਰਾਪਰਟੀ ਹੈ ਜੀ।
ਹੂੰ
ਅਸੀਂ ਵੈਸੇ ਵੀ ਉੱਥੇ ਜਾਂਦੇ ਗੇੜਾ ਕੱਢਦੇ, ਨਾਲ ਦੀ ਨਾਲ ਪੁਲਿਸ ਆ ਜਾਂਦੀ ਹੈ ਜੀ, ਨਾ ਸਾਡੀ ਕੋਈ ਥਾਣੇ ਦੇ ਵਿੱਚ ਸੁਣਵਾਈ ਹੈ ਜੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਇਹ ਮੰਗ ਹੈ ਜੀ, ਮੰਨ ਲਓ ਸਾਨੂੰ ਕੋਰਟ ਦੇ ਵਿੱਚ ਭੇਜਿਆ ਜਾਵੇ ਜੀ ਦੋਵਾਂ ਧਿਰਾਂ ਨੂੰ, ਜਿਵੇਂ ਕੋਰਟ ਫੈਸਲਾ ਦਊਗੀ ਸਾਨੂੰ ਮਨਜ਼ੂਰ ਆ।
ਹਾਂ, ਕੋਰਟ ਤੁਸੀਂ ਚਲੇ ਜਾਓ, ਤੁਸੀਂ ਉਹ ਤਾਂ ਆਪ ਹੀ ਜਾਣਾ ਹੁੰਦਾ।
ਉਹਨਾਂ ਨੇ ਸਾਡੇ ਤੇ ਆਰਟੀਆਈ ਪਾਈ ਹੋਈ ਹੈ ਜੀ ਵੀ ਇਹ ਸਟੇ ਨਾ ਲੈ ਸਕਣ।
ਹੂੰ
ਉਹਨਾਂ ਨੇ ਪਹਿਲਾਂ ਸਾਡੇ ਤੇ ਪਾਈ ਖੇਵਟ ਪਾਈ ਹੋਈ ਹੈ ਜੀ, ਮੰਨ ਲਓ ਸਟੇ ਨਾ ਲੈਣ ਇਹ, ਜੇ ਉਹਨੂੰ ਡਰ ਹੈ ਫੇਰ ਹੀ ਪਾਈ ਉਹਨਾਂ ਨੇ ਜੀ। ਜਦੋਂ ਅਸੀਂ ਕੋਰਟ ਜਾਣ ਨੂੰ ਤਿਆਰ ਹਾਂ ਜੀ, ਉਹ ਵੀ ਜਾ ਸਕਦੇ ਆ।
ਹੂੰ ਮਤਲਬ ਤੁਸੀਂ ਕਹਿੰਦੇ ਵੀ ਕੋਰਟ 'ਚ ਫੈਸਲਾ ਅਸੀਂ ਜਾਵਾਂਗੇ ਹੁਣ।
ਹਾਂ, ਸਾਨੂੰ ਅਸੀਂ ਕੋਰਟ ਜਾਵਾਂਗੇ ਜੀ, ਸਾਨੂੰ ਜਾਣੇ ਪੈਣਾ, ਹੋਰ ਸਾਨੂੰ ਕੋਈ ਰਾਹ ਨਹੀਂ ਦੱਸ ਰਿਹਾ ਜੀ, ਕਿਉਂਕਿ ਇੱਧਰੋਂ ਤਾਂ ਸਾਫ਼ ਇਨਕਾਰ ਕਰਤਾ ਇਹਨਾਂ ਨੇ ਜੀ।
ਹੂੰ
ਇਹਨਾਂ ਦੇ ਨਹੀਂ ਪਰ ਸਾਨੂੰ ਰਾਤ ਨੂੰ ਪਰਚਾ ਦੇ ਦੇਣਾ, ਸਾਡੇ ਤੇਰੀ ਘਰੋਂ ਚੱਕ ਲੈਣ।
ਅਸੀਂ ਚਾਹੁੰਦੇ ਆ ਜੀ ਇੱਕ, ਅਸੀਂ ਤਾਂ ਪਹਿਲਾਂ ਤਾਂ ਇਹ ਗੱਲ ਚਾਹੁੰਦੇ, ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਪਹਿਲਾਂ ਇਹ ਬੰਦ ਕਰਵਾਇਆ ਜਾਵੇ।
ਹੂੰ
ਠੀਕ ਹੈ ਜੀ।
ਇਹ ਕਿਉਂ ਜਿੰਨਾ ਚਿਰ ਦੋਵਾਂ ਤਰ੍ਹਾਂ ਦਾ ਕੋਈ ਫੈਸਲਾ ਹੁੰਦਾ, ਇਹ ਸਾਰਾ ਕੰਮ ਬੰਦ ਹੋਣਾ ਚਾਹੀਦਾ ਜੀ। ਸਾਡੀ ਇਹੀ ਮੰਗ ਹੈ ਜੀ। ਉਸ ਤੋਂ ਬਾਅਦ ਅਸੀਂ ਕਚਹਿਰੀ 'ਚ ਆਪੇ ਨਿਬੜਨਾ, ਕੋਰਟ 'ਚ ਜਾਵਾਂਗੇ, ਜੋ ਮਾਨਯੋਗ ਕੋਰਟ ਦਾ ਫੈਸਲਾ ਹੋਊ ਅਸੀਂ ਸਾਨੂੰ ਸਿਰ ਮੱਥੇ ਹੈ ਜੀ ਉਹ।
ਤਾਂ ਸਾਹਮਣੇ ਪ੍ਰਾਪਰਟੀ ਆ, ਦੂਜੀ ਧਿਰ ਵੀ ਸਾਹਮਣੇ ਖੜੀ ਆ, ਉਹਨਾਂ ਦਾ ਵੀ ਪੱਖ ਸੁਣਦੇ ਆ ਕਿ ਉਹਨਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ ਹੈ। ਕੱਟ ਲਾ ਲਾ। ਤਾਂ ਇਹ ਦੂਜੀ ਧਿਰ ਹੈ ਜਿਨ੍ਹਾਂ ਤੇ ਉਹਨਾਂ ਨੇ ਇਲਜ਼ਾਮ ਲਾਇਆ ਕਿ ਇਹ ਸਾਡੀ ਜਗ੍ਹਾ ਦੇ ਉੱਤੇ ਕਬਜ਼ਾ ਕਰੀ ਬੈਠੇ ਆ। ਉਹ ਕਹਿੰਦੇ ਜੀ ਵੀ ਸਾਡੀ ਜਗ੍ਹਾ ਦੇ ਉੱਤੇ ਧੱਕੇ ਨਾਲ ਕਬਜ਼ਾ ਕਰੀ ਬੈਠੇ ਆ, ਅਸੀਂ ਜਗ੍ਹਾ ਖਰੀਦੀ ਸੀ ਕਿਸੇ ਬੰਦੇ ਤੋਂ, ਉਹ ਗੰਗਾ ਨਗਰ ਰਹਿੰਦੇ ਨੇ, ਪਹਿਲਾਂ ਕੋਟਕਪੂਰੇ ਰਹਿੰਦੇ ਸੀ, ਸ਼ਾਇਦ ਸੰਜੀਵ, ਉਹਨਾਂ ਦਾ ਵੀ ਨਾਮ ਸੰਜੀਵ ਹੈ, ਉਹਨਾਂ ਤੋਂ ਅਸੀਂ ਜਗ੍ਹਾ ਖਰੀਦੀ ਸੀ। ਇਹ ਜਿਹੜੇ ਸੰਜੀਵ ਕਟਾਰੀਆ ਨੇ ਤੁਹਾਡੇ ਬਾਰੇ ਕਹਿ ਰਹੇ ਨੇ ਕਿ ਉਹ ਧੱਕੇ ਨਾਲ ਕੁਲਤਾਰ ਸਿੰਘ ਸੰਧਵਾਂ ਦੀ ਸ਼ਹਿ ਦੇ ਉੱਤੇ ਇੱਥੇ ਕਬਜ਼ਾ ਕਰੀ ਬੈਠੇ ਨੇ, ਜਦ ਕਿ ਇਹ ਮਾਲਕ ਨਹੀਂ ਹੈ।
ਜੀ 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 ਮੈਂ ਸੰਜੀਵ ਕਟਾਰੀਆ,
ਜੀ
ਮੇਰਾ ਇੱਥੇ ਬਠਿੰਡਾ ਰੋਡ ਤੇ ਸਾਨੂੰ 1986 ਦੀ ਮੇਰੀ ਸਪੇਅਰ ਪਾਰਟ ਦੀ ਦੁਕਾਨ ਹੈ।
ਜੀ
ਇਹ ਪ੍ਰਾਪਰਟੀ ਮੈਂ 2025 ਦੇ ਵਿੱਚ 8ਵੇਂ ਮਹੀਨੇ ਮੈਂ ਅਸ਼ੋਕ ਦੋੜੇ ਜੀ ਤੋਂ ਖਰੀਦੀ ਸੀਗੀ, ਮਨੀਸ਼ ਬਾਂਸਲ ਤੋਂ।
ਜੀ
ਜਿਨ੍ਹਾਂ ਤੋਂ ਉਹਨਾਂ ਨੇ ਪ੍ਰਾਪਰਟੀ ਇਹ ਖਰੀਦੀ ਸੀਗੀ, ਉਹ ਸਨ 1959 ਦੇ ਮਾਲਕ ਹੈ, ਸਨ 1959, ਜੋ ਕਿ ਉਹ ਆਪ ਖੁਦ ਉਹਨਾਂ ਦਾ ਮਕਾਨ ਪਿਛਲੇ ਪਾਸੇ, ਕੈਮਰਾ ਮਾਰੋ ਉਧਰ ਤੁਸੀਂ, ਰਹਿ ਰਹੇ ਆ ਉਹ।
ਜੀ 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 ਜੀ
ਜਿਹੜੀ ਇਹ ਸਾਰੀ ਟੋਟਲ 1250 ਗਜ ਜਗ੍ਹਾ ਸੀਗੀ, ਇਹ ਸਾਨੂੰ 1959 ਦੀ ਮਲਕੀਅਤ ਹੋਣ ਦੇ ਉਹਨਾਂ ਦੋਨਾਂ ਭਰਾਵਾਂ ਦੀ, ਸੂਬਾ ਸਿੰਘ ਔਰ ਦਰਸ਼ਨ ਸਿੰਘ, ਉਹਨਾਂ ਦੀ ਆਪਸੀ ਭਰਾਵੀਂ ਵੰਡ ਹੋਈ, ਬਕਾਇਦਾ ਕੋਰਟ ਰਾਹੀਂ ਡਿਗਰੀ ਹੋਈ।
ਜੀ ਹਾਂਜੀ ਜੀ
ਡਿਗਰੀ ਹੋ ਕੇ ਉਹਨਾਂ ਕੋਲੇ ਉਹ ਰਕਬਾ ਆਹ ਸਾਰਾ ਆਇਆ। ਦਰਸ਼ਨ ਸਿੰਘ ਜੀ ਨੇ ਅੱਧਾ ਰਕਬਾ ਜਿਹੜਾ ਹੈਗਾ ਆ ਸਾਹਮਣੇ ਪੱਪੂ ਆ, ਰਮੇਸ਼ ਜੀ, ਇਹਨਾਂ ਨੂੰ ਵੇਚ ਦਿੱਤਾ।
ਹੂੰ
ਅੱਧਾ ਰਕਬਾ ਆ ਅਸ਼ੋਕ ਕੁਮਾਰ ਜੀ, ਇਹਨਾਂ ਨੂੰ ਵੇਚ ਦਿੱਤਾ।
ਹੂੰ ਹੂੰ
ਜਿਹੜਾ ਸੂਬਾ ਸਿੰਘ ਦੇ ਪੇਟੇ ਆਇਆ, ਉਹਨਾਂ ਨੇ ਇੱਕ ਦੁਕਾਨ ਆ ਬਿੱਟੂ ਨਰੇਸ਼ ਕਰਿਆਨਾ ਵਾਲੇ ਨੂੰ ਵੇਚੀ ਹੈ, ਖਾਲੀ ਪਲਾਟ, ਔਰ ਖਾਲੀ ਪਲਾਟ ਜਿਹੜਾ ਮੇਰੇ ਕੋਲ ਆਇਆ। ਜਿਹੜਾ ਇਹ ਬਰਗਾੜੀ ਵਾਲੇ ਅਸ਼ੋਕ ਜੀ, ਇਹਨਾਂ ਦੀ 7 ਸਾਲ ਪੁਰਾਣੀ ਰਜਿਸਟਰੀ ਹੈਗੀ ਹੈ, ਠੀਕ ਹੈ ਜੀ।
ਇਹਨਾਂ ਕੋਲ ਜਿਹੜੀ ਰਜਿਸਟਰੀ ਹੈ।
ਇਹ ਜਿਹੜੀ ਹੈਗੀ ਆ ਪੁਰਾਣਾ ਮਸਤਕਾ ਖਾਤਾ ਚੋਪੜਾ ਪੰਪ ਤੋਂ ਲੈ ਕੇ ਆ ਸਾਰੀ ਮਾਰਕੀਟ 27 ਕਨਾਲ 12 ਮਰਲੇ 444 ਖੇਵਟ ਜਿਹੜੀ ਹੈਗੀ ਆ, ਇਹ ਰਕਬਾ ਸਾਰਾ ਸਾਂਝੇ ਪਰਿਵਾਰ ਦਾ 30 ਮੈਂਬਰਾਂ ਦਾ ਇਹਨਾਂ ਦਾ ਚੱਲਿਆ ਆ ਰਿਹਾ।
ਹੂੰ ਠੀਕ ਹੈ ਜੀ।
ਇਹ ਬਬੀਤਾ ਚੋਪੜਾ ਪੁੱਤਰੀ ਪੁਰਸ਼ੋਤਮ ਚੋਪੜਾ ਔਰ ਸੰਜੀਵ ਚੋਪੜਾ ਔਰ ਵਿਨੋਦ ਚੋਪੜਾ, ਪੁਰਸ਼ੋਤਮ ਚੋਪੜਾ ਦੇ ਬੱਚੇ ਆ ਤਿੰਨੇ।
ਜੀ
ਇਹ ਰਜਿਸਟਰੀਆਂ ਦੇ ਆਪਣੇ ਜਮ੍ਹਾਂਬੰਦੀਆਂ ਦੇ ਵਿੱਚ ਆਪਦੀ ਜਗ੍ਹਾ 2 ਕਿੱਲੇ ਤੋਂ ਵੱਧ ਇਹ ਐਸ ਰਕਬੇ ਦੇ ਵਿੱਚ ਵੇਚ ਚੁੱਕੇ ਹਨ।
ਜੀ
ਇਹਨਾਂ ਨੂੰ ਜਿਹੜੇ ਪੁਰਾਣੇ ਪਟਵਾਰੀ ਸੀ ਉਸ ਟਾਈਮ ਦੇ, ਰਜਿੰਦਰ ਸਿੰਘ ਔਰ ਸੁਖਦੇਵ ਸਿੰਘ, ਉਹਨਾਂ ਨੇ ਜਦੋਂ ਇਹ ਰਕਬਾ ਕਢਾਉਣ ਆਏ, ਉਹਨਾਂ ਨੇ ਸਾਫ਼ ਮਨਾ ਕਰਤਾ ਵੀ ਤੁਹਾਡਾ ਗਲੀਆਂ ਦੇ ਵਿੱਚ ਰਕਬਾ ਰਹਿੰਦਾ, ਇਹ ਸਾਰੀ ਕਮਰਸ਼ੀਅਲ ਔਰ ਰਿਹਾਇਸ਼ੀ ਪਲਾਟ ਹੈ। ਉਹ ਤੁਹਾਡੀ ਨਿਗਾਹ ਦੇ ਵਿੱਚ ਮੈਂ ਖਾਸ ਕਰਾਉਣਾ ਚਾਹੁੰਦਾ, ਜਿਹੜੇ ਬੰਦਿਆਂ ਨੇ ਰਜਿਸਟਰੀ ਕਰਾਈ ਹੈ 14/11/2025 ਨੂੰ ਰਜਿਸਟਰੀ ਕਰਾ ਰਹੇ ਆ, ਸ਼ੁੱਕਰਵਾਰ ਨੂੰ, ਸ਼ਨੀ ਐਤਵਾਰ ਦੀ ਛੁੱਟੀ ਆ ਗਈ। 17/11/2025 ਨੂੰ ਪਟਵਾਰੀ ਅਰਸ਼ ਪਟਵਾਰੀ ਨਾਲ ਮਿਲ ਕੇ ਮਿਲੀ ਭੁਗਤ ਨਾਲ ਇਹਨਾਂ ਨੇ ਇੰਤਕਾਲ ਵੀ ਦਰਜ ਕਰਾ ਲਿਆ। ਤੁਸੀਂ ਵੀ ਪ੍ਰਾਪਰਟੀਆਂ ਖਰੀਦੀਆਂ ਹੋਣਗੀਆਂ, ਮੈਂ ਵੀ ਪ੍ਰਾਪਰਟੀਆਂ ਖਰੀਦੀਆਂ। ਕੀ ਦੂਸਰੇ ਦਿਨ ਛੁੱਟੀ ਤੋਂ ਬਾਅਦ ਇੰਤਕਾਲ ਚੜ੍ਹਦਾ ਦੇਖਿਆ ਤੁਸੀਂ?
ਇੰਤਕਾਲ ਪਹਿਲਾਂ ਪੇਸ਼ ਹੁੰਦਾ ਮਨਜ਼ੂਰ ਵਾਸਤੇ।
ਮਨਜ਼ੂਰ ਲਈ ਪੜਤਾਲ ਲਈ ਪੇਸ਼ ਹੁੰਦਾ। ਮਹੀਨੇ ਦੇ ਵਿੱਚ ਅਖੀਰਲੀਆਂ ਤਰੀਕਾਂ ਦੇ ਵਿੱਚ ਤਹਿਸੀਲਦਾਰ ਆ ਕੇ ਅੰਗੂਠਾ ਲਾ ਕੇ ਉਹ ਇੰਤਕਾਲ ਚੜਾਉਂਦਾ। ਇਹਨਾਂ ਨੇ ਸਾਰੀ ਸਾਜ਼ਬਾਜ਼ ਦੇ ਵਿੱਚ ਹੋ ਕੇ ਬਕਾਇਦਾ ਅਰਸ਼ ਪਟਵਾਰੀ ਤੋਂ ਇਹਨਾਂ ਨੇ ਪੁੱਛਿਆ ਵੀ ਕੋਈ ਕਬਜ਼ੇ ਵਾਲੀ ਜਗ੍ਹਾ ਹੈਗੀ ਹੈ, ਅਸੀਂ ਲੈਣਾ ਚਾਹੁੰਦੇ ਹਾਂ। ਇਹਨਾਂ ਨੇ ਉਹ ਜਗ੍ਹਾ ਲਈ। ਇਹਨਾਂ ਨੇ ਵਹਿਕ ਜ਼ਮੀਨ ਦੀ ਰਜਿਸਟਰੀ ਕਰਾਈ ਹੈ 60 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ, ਇੱਕ ਨਾਲ 6 ਮਰਲੇ ਦੀ, ਬਿਨਾਂ ਕਿਸੇ ਬਾਈ ਤੋਂ। ਨਾ ਕੋਈ ਬਾਈ ਲਿਖੀ ਗਈ ਹੈ, ਨਾ ਕੋਈ ਦਿਸ਼ਾ, ਨਾ ਕੋਈ ਗਲੀ। ਕਮਰਸ਼ੀਅਲ ਜਗ੍ਹਾ ਦੀ ਰਜਿਸਟਰੀ ਤੇ ਆ ਕੇ ਸਾਡੇ ਤੇ ਕਬਜ਼ਾ ਕਰਨਾ ਚਾਹੁੰਦੇ ਆ। ਮੇਰੀ 8ਵੇਂ ਮਹੀਨੇ ਦੀ ਰਜਿਸਟਰੀ ਹੋਈ ਹੈ, 10ਵੇਂ ਮਹੀਨੇ ਦੇ ਵਿੱਚ ਮੇਰਾ ਇੰਤਕਾਲ ਇਹਦੇ ਵਿੱਚ ਦਰਜ ਹੋਇਆ। ਉਸ ਤੋਂ ਬਾਅਦ ਮਾਂ ਦਾ ਬਣਾਉਣਾ ਸ਼ੁਰੂ ਕੀਤਾ। ਕਰਨ ਫੋਟੋ ਕੱਢ ਕੇ ਬੇਟਾ ਦਿਖਾ। ਰਾਤ ਨੂੰ ਜੇ ਇਹ ਇੰਨੇ ਸਹੀ ਸੀਗੇ, ਇਹਨਾਂ ਨੂੰ ਰਾਤ ਨੂੰ ਅਸਲੇ ਦੇ ਨਾਲ ਇੱਥੇ ਮੇਰੀ ਕੰਧ ਤੇ ਆ ਕੇ ਕਬਜ਼ਾ ਕਰਨ ਜਾਂ ਢੋਣ ਦੀ ਸਾਡੀ ਦੋਨਾਂ ਦੀ ਕੀ ਲੋੜ ਪਈ ਸੀਗੀ? ਸਾਡੀ ਦੋਨਾਂ ਦੀ ਜਗ੍ਹਾ 550 ਗਜ ਆ, ਇਹਨਾਂ ਕੋਲ ਰਜਿਸਟਰੀ 800 ਗਜ ਦੀ ਆ। ਬਾਕੀ ਜਗ੍ਹਾ ਕਿੱਥੋਂ ਲੈ ਕੇ ਆਉਣਗੇ? ਚੋਪੜਾ ਪੰਪ ਤੋਂ ਲੈ ਕੇ ਤੁਸੀਂ ਪੱਤਰਕਾਰ ਸਾਹਿਬ, ਤੁਸੀਂ ਕੈਮਰਾ ਘੁਮਾਓ ਵੀ ਇੱਥੇ ਵਹਿਕ ਜ਼ਮੀਨ ਤੁਹਾਨੂੰ ਕੋਈ ਦਿਖ ਰਹੀ ਹੈ?
ਜੇ ਕੋਈ ਬੰਦਾ, ਇੱਕ ਮਿੰਟ, ਇੱਕ ਮਿੰਟ,
ਸਾਰੀ ਪਟਵਾਰੀਆਂ ਦੀ। ਸਿਕੰਦਰ ਸਿੰਘ ਕਾਨੂੰਗੋ ਜਿਹੜਾ ਕਿ ਹੁਣ ਵਰਕ ਫਰੋਮ ਹੋਮ ਚੱਲ ਰਿਹਾ, ਤੁਸੀਂ ਉਹਨਾਂ ਦਾ ਵੀ ਵਿਊ ਲੈ ਕੇ ਦੇਖੋ, ਅਰਸ਼ ਪਟਵਾਰੀ ਦਾ ਵੀ ਲੈ ਕੇ ਦੇਖੋ ਵੀ ਇੱਥੇ ਜਿਨ੍ਹਾਂ ਨੇ ਅਮਿਤ ਕੁਮਾਰ ਰੀਡਰ ਹੈ ਜਿਹੜੇ ਅੰਦਰ ਉੱਥੇ ਤਹਿਸੀਲਦਾਰ ਦਾ ਦਫ਼ਤਰ ਦੇ ਵਿੱਚ, ਜਿਨ੍ਹਾਂ ਨੇ ਮਿਲੀ ਭੁਗਤ ਨਾਲ ਇਹ ਸਾਰਾ ਸਾਜ਼-ਬਾਜ਼ ਨਾਲ ਇਹਨਾਂ ਦੇ ਨਾਂ ਤੇ ਰਜਿਸਟਰੀ ਕੀਤੀ। ਔਰ ਅਸੀਂ ਇਹੀ ਨਿਵੇਦਨ ਕਰਨਾ ਚਾਹੁੰਦੇ ਹਾਂ, ਇਹ ਰੋਜ਼ ਆ ਕੇ ਕਾਰਾਂ ਤੇ, ਹੁਣ ਵੀ ਤੁਸੀਂ ਉਹ ਕਾਰਾਂ ਲੈ ਗਏ ਆ, ਇਹਨਾਂ ਦਾ ਪੁੱਛੋ, ਰੋਜ਼ 40-50 ਮਾਰਕੀਟ ਵਾਲਿਆਂ ਤੋਂ ਪੁੱਛੋ ਵੀ ਇੱਥੇ ਇੰਨਾ ਖੌਫਨਾਕ ਮਾਹੌਲ ਆ।
ਜੇ ਕੋਈ 40-50 ਮੁੰਡੇ ਲੈ ਕੇ
ਅਸੀਂ ਡੀਐਸਪੀ ਨੂੰ 112 ਨੰਬਰ ਤੇ ਕੰਪਲੇਂਟ ਕਰਕੇ ਅਸੀਂ ਬੁਲਾਉਂਦੇ ਆ ਪੁਲਿਸ, ਇਹ ਆਉਂਦੇ ਆ, ਫੋਟੋਆਂ ਖਿੱਚ ਕੇ ਲੈ ਕੇ ਜਾਂਦੇ ਆ, ਕਦੇ ਕੁਛ ਕਰਕੇ ਜਾਂਦੇ ਆ। ਮਿਸਤਰੀਆਂ ਨੂੰ ਰੋਹ ਮਾਰ ਕੇ ਗਏ ਠੇਕੇਦਾਰ ਨੂੰ ਵੀ ਤੁਸੀਂ ਇੱਥੇ ਭਾਜੋ ਜੀ, ਤੁਸੀਂ ਇੱਥੇ ਕੰਮ ਕੀ ਕਰਨਾ ਚਾਹੁੰਦੇ ਆ।
ਕਦੇ ਕੈਮਰੇ ਪੱਟ ਲੋ, ਕਦੇ ਕੀ ਕਰ ਲੋ।
ਨੰਬਰ 2 ਤੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ, ਆ ਜਿਹੜੀ ਇੱਧਰਲੇ ਪਾਸੇ ਦੀ ਆ, ਇਹ ਬਕਾਇਦਾ ਸਟੇ ਲਿਆ ਹੋਇਆ, ਸਟੇ ਲੈ ਕੇ ਅਸੀਂ ਕੰਸਟਰਕਸ਼ਨ ਫੇਰ ਕਰ ਰਹੇ ਹਾਂ ਇਹਦੇ ਤੇ।
ਇੱਕ ਮਿੰਟ ਬਈ, ਮੈਂ ਇਸ ਤੋਂ ਬਾਅਦ ਤੁਹਾਨੂੰ ਦੱਸਣਾ ਚਾਹੂੰਗਾ, ਜੇ ਕੋਈ ਬੰਦਾ ਸਹੀ ਹੁੰਦਾ, ਦੇਖੋ ਮੈਂ ਕਹਿੰਦਾ ਸਾਡੇ ਨਾਲ ਸਾਰੀ ਮਾਰਕੀਟ ਖੜੀ ਆ, ਤੁਸੀਂ ਕੈਮਰਾ ਕਢਾ ਕੇ ਦੇਖ ਸਕਦੇ ਹੋ, ਸਾਰੇ ਇਕੱਲੇ ਇਕੱਲੇ ਬੰਦੇ ਰਿਵਿਊ ਲੈ ਸਕਦੇ ਹੋ। ਅਸੀਂ ਕਿਸੇ ਨੂੰ ਪੈਸੇ ਦੇ ਕੇ ਨਹੀਂ ਬੁਲਾਇਆ, ਸਾਰੇ ਬੰਦੇ ਪੈਸੇ ਦੇ ਕੇ ਆਉਂਦੇ ਆ। ਜੇ ਬੰਦੇ ਸਹੀ ਆ, ਕੋਈ ਬੰਦਾ ਰਾਤ ਨੂੰ ਅਸਲੇ ਲੈ ਕੇ 50 ਬੰਦੇ ਲੈ ਕੇ ਆ ਕੇ ਕਬਜ਼ਾ ਨਹੀਂ ਕਰਦਾ। ਅਸੀਂ ਪੁਲਿਸ ਥਾਣੇ ਗਏ, ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ, ਅਸੀਂ ਆਪਦਾ ਪੁਲਿਸ ਥਾਣੇ ਦੇ ਇਹਨਾਂ ਦੀ ਦਰਖਾਸਤ ਦਿੱਤੀ, ਪੁਲਿਸ ਵਾਲਿਆਂ ਨੇ ਰਾਤ ਨੂੰ ਇਹਨਾਂ ਨੂੰ ਛੱਡਤਾ, ਅਸੀਂ ਫੇਰ ਵੀ ਕੁਝ ਨਹੀਂ ਕਿਹਾ। ਵੇਖੋ ਤੁਸੀਂ ਇਹਨਾਂ ਦੇ ਅਸਲੇ ਟੰਗੇ ਹੋਏ ਆ, ਮੇਰੀ ਵੀਡੀਓ ਦੇ ਵਿੱਚ ਵੇਖੋ, ਆਹ ਦੇਖੋ ਰਣਦੀਪ, ਰੇਸ਼ਮ, ਲੱਖਾ, ਇਹ ਸਾਰੇ ਬੰਦੇ ਅਸਲੇ ਟੰਗ ਕੇ, ਆਹ ਦੇਖੋ
ਰਣਦੀਪ ਸਿੰਘ, ਰੇਸ਼ਮ ਸਿੰਘ ਜਿਹੜੇ ਨਾਲ ਫਿਰ ਰਹੇ ਆ, ਰੇਸ਼ਮ ਲੱਖਾ ਪਾਊ, ਜਗਦੇਵ ਸੰਘਾ ਔਰ ਇੱਕ ਬੰਦਾ ਹੋਰ ਇਹਨਾਂ ਦੇ ਨਾਲ ਹੈਗਾ। ਇਹ ਪੰਜ ਛੇ ਬੰਦਿਆਂ ਦੀ ਇਹਨਾਂ ਦੀ ਜੁੰਡਲੀ ਹੈ।
ਇਹ ਗੈਂਗਸਟਰਵਾਦ ਨੂੰ ਪ੍ਰਮੋਟ ਕਰਦੇ ਆ।
ਇਹ ਗੈਂਗਸਟਰਵਾਦ ਨੂੰ ਪ੍ਰਮੋਟ ਕਰ ਰਹੇ ਆ।
ਆਹ ਦੇਖੋ ਬਾਈ ਜੀ,
ਇਹ ਕਬਜ਼ਾ ਧਾਰਕ ਆਪਦੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਕਬਜ਼ਾ ਧਾਰਕਾ ਕਬਜ਼ਾ ਲੈ ਲਾਂਗੇ ਜੀ ਅਸੀਂ।
ਇਹ ਜ਼ਮੀਨਾਂ ਨੂੰ ਹੜੱਪਣਾ ਚਾਹੁੰਦੇ ਆ। ਜੇ ਕੋਈ ਸ਼ਹਿਰਦਾਰੀ ਦੇ ਵਿੱਚ ਅਸੀਂ ਸਾਡੇ ਸੀਐਮ ਮਾਨ ਸਾਹਿਬ ਕਹਿੰਦੇ ਆ ਜਾਪਾਨ ਤੋਂ ਟੈਕਨੋਲੋਜੀ ਲੈ ਕੇ ਆਉਂਦੇ ਆ, ਜੇ ਜਾਪਾਨ ਤੋਂ ਕਾਰੋਬਾਰ ਲੈ ਕੇ ਆਉਂਦੇ, ਤੁਸੀਂ ਪੰਜਾਬ 'ਚ ਆ ਕੇ ਕਰੋ।
ਇਹਨਾਂ ਨੇ
ਜੇ ਇਹੋ ਜਿਹੇ ਗੁੰਡਾ ਅਨਸਰ ਇੱਥੇ ਰਹਿਣਗੇ, ਸਾਡੀਆਂ ਪ੍ਰਾਪਰਟੀਆਂ ਦੱਬਣਗੇ ਤੇ ਅਸੀਂ ਜਵਾਕਾਂ ਦੀ ਆਦੀ ਕਿਵੇਂ ਰੱਖਿਆ ਕਰ ਸਕਦੇ ਆ?
ਉਹ ਉਲਟਾ ਤੁਹਾਨੂੰ ਕਹਿ ਰਹੇ ਆ ਵੀ ਇਹ ਕੁਲਤਾਰ ਸਿੰਘ ਸੰਧਵਾਂ ਦੇ ਕਹਿ ਰਹੇ, ਇੱਥੇ ਉਹ ਸੰਧਵਾਂ ਸਾਹਿਬ ਦੀ ਵੀਡੀਓ ਦਿਖਾ ਰਹੇ।
ਬਾਈ ਜੀ, ਸੰਧਵਾਂ ਸਾਹਿਬ ਦੀ ਵੀਡੀਓ,
ਵੀਡੀਓ ਕੁਲਤਾਰ ਸਿੰਘ ਸੰਧਵਾਂ, ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਕੋਲੇ ਸਾਰੀਆਂ ਚੀਜ਼ਾਂ ਦੇ ਪ੍ਰੂਫ ਹੋਣ ਦੇ ਬਾਵਜੂਦ ਜੇ ਇਹ ਇੰਨੇ ਸਹੀ ਆ, ਇਹ ਕੋਰਟ ਦੇ ਵਿੱਚ ਕਿਉਂ ਨਹੀਂ ਜਾਂਦੇ ਪਏਗੇ?
ਐਮਸੀ ਦੀਆਂ ਵੋਟਾਂ ਚੱਲਦੀਆਂ ਪਈਆਂ।
ਉਹ ਕਹਿੰਦੇ ਅਸੀਂ ਜਾਣ ਨੂੰ ਤਿਆਰ ਆ ਸਾਨੂੰ।
ਜਾਓ ਜਾਓ ਕੋਰਟ ਦਾ ਦਰਵਾਜ਼ਾ, ਕੁਲਤਾਰ ਸਿੰਘ ਸੰਧਵਾਂ ਨੇ ਕੋਰਟ ਦਾ ਦਰਵਾਜ਼ਾ ਤਾਂ ਨਹੀਂ ਬੰਦ ਕੀਤਾਗਾ, ਪੁਲਿਸ ਨੇ ਤਾਂ ਨਹੀਂ ਦਰਵਾਜ਼ਾ ਬੰਦ ਕੀਤਾਗਾ।
ਜਾਓ ਜਾਓ, ਇੱਕ ਮਹੀਨਾ ਹੋ ਗਿਆ
ਜੇ ਇਹਨਾਂ ਦਾ ਡਾਕੂਮੈਂਟਰੀ ਆ ਮੇਰੀ ਬਕਾਇਦਾ ਬਾਈਆਂ ਪਾ ਕੇ ਬਕਾਇਦਾ ਸਾਰੀ ਇਹਨਾਂ ਦੀ ਰਜਿਸਟਰੀ ਦੇਖੋ ਤੁਸੀਂ, ਇਹਨਾਂ ਦੀ ਕੋਈ ਬਾਈ ਪਾ ਕੇ ਨਹੀਂ ਹੋਈਗੀ, ਸਾਡੀ ਪੂਰੀ ਖੇਵਟ ਨੰਬਰ ਪਾ ਕੇ, ਜਿਹੜੇ ਖਸਰਾ ਨੰਬਰ ਚੋਂ 2212 5 ਨੰਬਰ ਚੋਂ 2212 6 ਚੋਂ ਇਹਨਾਂ ਨੇ ਆਦੀ ਰਜਿਸਟਰੀ ਕਰਾਈ 595 ਨੰਬਰ ਖਸਰਾ ਨੰਬਰ ਤੋਂ ਲੈ ਕੇ 612 ਤੱਕ।
ਐਨਓਸੀ ਲਾ ਕੇ
ਕੀ ਇਹ ਤੁਸੀਂ ਨਿਗਾਹ ਮਾਰੋ, ਕੈਮਰਾ ਘੁਮਾਓ ਵੀ ਵੈਗ ਜ਼ਮੀਨ ਕੋਈ ਇੱਥੇ ਤਾਂ ਇਹਨਾਂ ਤੁਹਾਨੂੰ ਦਿਖ ਰਹੀ ਹੈ?
2010 ਦੇ ਵਿੱਚ ਵੀ
ਨਹੀਂ ਹੈ।
ਸਾਡੇ ਕੋਲੇ ਸਟੇ ਹੈ, ਸਟੇ ਦੀ ਕਾਪੀ ਮੈਂ ਤੁਹਾਡੇ ਨਾਲ ਸ਼ੇਅਰ
ਤੇ ਸਾਡੇ ਪਲਾਟ ਤੇ
ਕਿਵੇਂ ਜੀ?
ਕਰਨਾ ਚਾਹੁੰਦਾ। ਸਾਡੇ ਕੋਲ ਬਕਾਇਦਾ ਸਟੇ ਲਿੱਤਾ ਹੋਇਆ ਕੰਸਟਰਕਸ਼ਨ ਦਾ।
ਸਟੇ ਲਿੱਤਾ ਹੋਇਆ ਬਾਈ ਜੀ, ਕੰਸਟਰਕਸ਼ਨ ਦਾ ਸਟੇ ਲੈ ਕੇ ਫੇਰ ਕੰਮ ਚਲਾ ਰਹੇ ਆ ਅਸੀਂ।
ਸਟੇ ਦੀ ਮੈਂ ਕਾਪੀ ਸ਼ੇਅਰ ਕਰਨਾ ਚਾਹੁੰਦਾ। ਸਟੇ ਲੈ ਕੇ ਅਸੀਂ ਕੰਮ ਚਲਾ ਰਹੇ ਹਾਂ, ਅਸੀਂ ਬਾਏ ਕੋਰਟ ਚੱਲ ਰਹੇ ਹਾਂ।
ਕੋਰਟ ਦਾ ਦਰਵਾਜ਼ਾ ਖੜਕਾਇਆ,
ਉਹਨਾਂ ਨੂੰ ਕਹੋ ਜੇ ਉਹ ਸੱਚੇ ਆ ਤਾਂ ਬਾਏ ਕੋਰਟ ਕਿਉਂ ਨਹੀਂ ਚੱਲਦੇ, ਜਾਂ ਡੀਸੀ ਮੈਡਮ ਕੋਲੇ ਜਾਂ ਹੋਰ ਕਿਸੇ ਕੋਲੇ ਰਾਤ ਨੂੰ 10-11 ਵਜੇ ਕਿਉਂ ਆਉਂਦੇ ਆ?
ਰਾਤ ਨੂੰ ਕਿਉਂ 10-11 ਵਜੇ ਕਿਉਂ ਆਉਂਦੇ ਆ?
ਰਾਤ ਨੂੰ 10 ਵਜੇ ਸ਼ਰਾਰਤੀ ਅਨਸਰ ਲੈ ਕੇ ਆ ਗੋਲੀਆਂ ਵਾਲੀਆਂ ਪਿਸਟਲਾਂ ਲੈ ਕੇ ਕਿਉਂ ਆਉਂਦੇ ਹੈਗੇ ਆ?
ਇਹ ਦੇਖੋ ਜੀ, ਮੇਰੀ ਤੇ ਮੇਰੀ ਘਰਵਾਲੀ ਦੇ ਨਾਂ ਤੇ ਜਗ੍ਹਾ ਇਹ। ਅਸੀਂ ਸਨ 19 ਤੋਂ ਕਾਬਜ਼ ਹਾਂ ਇੱਥੇ। ਇਹ ਧੱਕੇ ਨਾਲ, ਬਦਮਾਸ਼ੀ ਨਾਲ ਰਾਤ ਨੂੰ ਬੰਦੇ ਲੈ ਕੇ 11-11 ਵਜੇ ਤੱਕ ਇੱਥੇ ਆ ਕੇ ਇਹ ਬਦਮਾਸ਼ੀ ਕਰਦੇ।
ਇਹ ਦੋ ਜਣਾਂ ਦੀ ਜਗ੍ਹਾ ਜੀ।
ਹਾਂਜੀ ਹਾਂਜੀ।
ਦੋ ਜਣਿਆਂ ਦੀ ਹੈ, ਸੰਜੀਵ ਕਟਾਰੀਆ ਔਰ ਅਸ਼ੋਕ ਕੁਮਾਰ ਦੀ ਆ।
ਹਾਂਜੀ ਹਾਂਜੀ
ਹਾਂਜੀ, ਇਹ ਪਹਿਲਾਂ ਦੀ ਹੀ ਕੰਧ ਨਿਕਲੀ ਹੋਈ ਆ। ਜਦੋਂ ਅਸੀਂ ਜਗ੍ਹਾ ਲਈ, ਇਹ ਸਾਈਡ ਵਾਲੀਆਂ ਬਾਈਆਂ ਸਾਰੀਆਂ ਤਿੰਨੇ ਨਿਕਲੀਆਂ ਸੀਗੀਆਂ।
ਬਾਈ ਜੀ, ਤੁਹਾਨੂੰ ਹੋਰ ਚੀਜ਼ ਮੈਂ ਦੱਸਣਾ ਚਾਹੂੰਗਾ। ਇਹ 32 ਸਾਲ ਤੋਂ ਇਹ ਕਰਿਆਨੇ ਵਾਲਾ ਬਾਈ ਇੱਥੇ ਪਹਿਲਾਂ ਤਿੰਨ ਦੁਕਾਨਾਂ ਤੇ ਕਾਬਜ ਰਿਹਾ। ਇੱਥੇ ਉਹ 3 ਸਾਲ 32 ਸਾਲ ਉਹ ਬੰਦਾ ਕਿਰਾਏ ਤੇ ਰਿਹਾ, ਉਹਨੇ ਆਪਦੀ ਦੁਕਾਨ ਲਿੱਤੀ ਆ। ਉਹੀ ਬੰਦੇ ਤੋਂ ਦੁਕਾਨ ਉਹਨੇ ਲਿੱਤੀ ਆ, ਉਹੀ ਬੰਦੇ ਦਾ ਸਰਕਾਰੀ ਜਿਹੜਾ ਦਫ਼ਤਰ ਬਣਿਆ ਸ਼ਰਾਬ ਠੇਕੇਦਾਰ ਦਾ, ਇਹ ਵੀ ਉਸੇ ਜਗ੍ਹਾ ਦੇ ਵਿੱਚੋਂ ਆ। ਜੇ ਕਹਿੰਦੇ ਅਸੀਂ ਕਾਬਜ ਆ, ਅਸੀਂ ਇੱਥੇ ਉਹ ਸਥਿਰ ਸੀਗੇ, ਤਾਂ ਪਿਛਲੇ 1950 ਤੋਂ ਲੈ ਕੇ ਹੁਣ ਤੱਕ ਦੀ ਇਹਨਾਂ ਕੋਲ ਕੋਈ ਰਜਿਸਟਰੀ ਦੱਸੋ। ਸਾਡੇ ਕੋਲ 8 ਬੰਦਿਆਂ ਦੀ ਵਿੱਚ ਵਾਲੇ ਗੈਪ ਵਾਲਿਆਂ ਦੀ ਰਜਿਸਟਰੀਆਂ, 8 ਬੰਦੇ ਰਜਿਸਟਰੀਆਂ ਚੜੀਆਂ ਹੋਈਆਂ। ਜੇ ਸਾਡਾ ਕੋਈ ਇਕਰਾਰਨਾਮਾ।
ਰਜਿਸਟਰੀ ਦਰ ਰਜਿਸਟਰੀ ਚੱਲੀ ਆ ਰਹੀ ਹੈ, ਸੀਰੀਅਲ ਵਾਈਜ਼ ਰਜਿਸਟਰੀ ਹੋਈ ਹੈ ਸਾਡੀ, ਠੀਕ ਹੈ ਜੀ। ਇਹਦੇ ਵਿੱਚ ਸਾਡਾ ਕੋਈ ਝੂਠ ਨਹੀਂ ਹੈਗਾਗਾ। ਬਾਕੀ ਜੇ ਕੁਲਤਾਰ ਸਿੰਘ ਸੰਧਵਾਂ ਜੀ ਉਸ ਦਿਨ ਆਏ ਸੀਗੇ, ਉਹ ਜਾਂਦੇ ਹੋਏ ਅਸੀਂ ਉਹਨਾਂ ਦਾ ਧੰਨਵਾਦ ਕੀਤਾ ਸੀਗਾ ਵੀ ਤੁਸੀਂ ਸੱਚਾਈ ਦਾ ਸਾਥ ਦਿੱਤਾ। ਉਹਨਾਂ ਨੇ ਸੱਚਾਈ ਦਾ ਸਾਥ ਦਿੱਤਾ, ਉਹਨਾਂ ਨੇ ਸਾਡੇ ਕਾਗਜ਼ ਪੱਤਰ ਦੇਖੇ, ਇਹਨਾਂ ਨੂੰ ਵੀ ਬਕਾਇਦਾ ਕੋਠੀ 'ਚ ਬੁਲਾਇਆ, ਇਹਨਾਂ ਦੇ ਕਾਗਜ਼ ਪੱਤਰ ਵੀ ਦੇਖੇ, ਡੀਐਸਪੀ ਸਾਹਿਬ ਨੇ ਵੀ ਦੇਖੇ, ਬਕਾਇਦਾ ਸਾਰੀ ਰਿਪੋਰਟ ਬਣ ਕੇ ਗਈ ਹੋਈ ਹੈ ਉੱਥੇ। ਇਹ ਇਹਨਾਂ ਦਾ ਹੁਣ ਹੱਥ ਪੈਰ ਕੁਛ ਨਹੀਂ ਚੱਲਦਾਗਾ। ਜੇ ਇਹਨਾਂ ਨੂੰ ਇਹ ਆਪਦੇ ਖਾਤੇ ਦੀ ਤਕਸੀਮ ਕਰਾਉਣ, ਜਿਹੜੀ ਇਹਨਾਂ ਨੇ ਰਜਿਸਟਰੀ ਲਈ ਆ, ਜਿਹੜੇ ਮਾਲਕ ਬਬੀਤਾ ਚੋਪੜਾ, ਸੰਜੀਵ ਚੋਪੜਾ ਇਹਨਾਂ ਨੂੰ ਕਰਵਾ ਕੇ ਗਏ ਆ ਰਜਿਸਟਰੀ, ਠੀਕ ਹੈ ਜੀ, ਉਹ ਤਕਸੀਮ ਕਰਾਉਣ, ਜਿੱਥੇ ਇਹਨਾਂ ਦਾ ਰਕਬਾ ਆਉਂਦਾ ਉੱਥੇ ਆਪਦਾ ਹੱਕ ਲੈਣ, ਨਾ ਕਿ ਸਾਡੇ ਜਿਹੜੇ ਪਲਾਟ ਲਏ ਵੀ ਆ, ਉਹਨਾਂ ਤੇ ਕਬਜ਼ਾ ਕਰਨ ਆਉਣ। ਇਹਨਾਂ ਨੇ 11ਵੇਂ ਮਹੀਨੇ ਰਜਿਸਟਰੀ ਕਰਾ ਰਿਹਾ, ਅਸੀਂ 8ਵੇਂ ਮਹੀਨੇ ਦੇ ਮਾਲਕ ਆ। ਆਹ ਅਸ਼ੋਕ ਜੀ 7 ਸਾਲ ਪੁਰਾਣੇ ਮਾਲਕ ਆ।
ਮੈਂ 19 ਦਾ ਮਾਲਕ ਹਾਂ, ਮੈਂ 19 ਦਾ ਮਾਲਕ ਹਾਂ, 19 ਦਾ ਕਾਬਜ਼ ਹੈ ਇੱਥੇ। ਤੇ ਜੇ ਇਹਨਾਂ ਨੂੰ ਇੰਨਾ ਤੇ ਫਿਰ ਇਹ ਬਹਿਕ ਦੀ ਰਜਿਸਟਰੀ ਕਰਾਈ ਵੀ ਹੈ, ਬਹਿਕ ਜਾ ਕੇ ਦੇਖਣ ਵੀ ਕਿੱਥੇ ਹੈ। ਇਹ ਕਮਰਸ਼ੀਅਲ ਹੈ ਸਾਰੀ।
ਬਾਈਆਂ ਲਿਖੀਆਂ ਹੋਈਆਂ ਸੱਜਾ ਖੱਬਾ ਅੱਗਾ ਪਿੱਛਾ, ਉਹਨਾਂ ਦੀ ਜਿਹੜੀ ਰਜਿਸਟਰੀ ਹੈ ਬਿਨਾਂ ਸੱਜੇ ਖੱਬੇ ਅੱਗੇ ਪਿੱਛੇ ਤੋਂ
ਇਹਦਾ ਇਹ ਤਾਂ ਨਹੀਂ ਮਤਲਬ
ਤੁਹਾਡੀ ਜਿਹੜੀ ਰਜਿਸਟਰੀ ਹੈ ਉਹ ਕਮਰਸ਼ੀਅਲ ਇੱਥੋਂ?
ਹੋਈ ਵੀ ਹੈ। ਕਮਰਸ਼ੀਅਲ ਦੀ ਹੋਈ ਵੀ ਹੈ ਜੀ, ਕਮਰਸ਼ੀਅਲ ਦੀ ਹੋਈ ਵੀ ਹੈ, ਕਮਰਸ਼ੀਅਲ ਰੇਟਾਂ 'ਚ ਹੋਈ ਹੈ, ਉਹਨਾਂ ਕੋਲ ਰਜਿਸਟਰੀ ਕਮਰਸ਼ੀਅਲ ਦੀ ਵੀ ਨਹੀਂ ਹੈਗੀ,
ਰੇਟਾਂ ਹੀ ਹੋਈ ਆ। ਕਲੈਕਟਰ ਰੇਟ ਕਮਰਸ਼ੀਅਲ ਭਰ ਕੇ, ਨਕਸ਼ਾ ਲਾ ਕੇ, ਐਨਓਸੀ ਕਰਕੇ ਫਿਰ ਅਸੀਂ ਰਜਿਸਟਰੀਆਂ ਕਰਾਈਆਂ ਵੀ ਆ।
ਐਨਓਸੀ ਲੈ ਕੇ ਕੀਤੀ ਹੋਈ ਹੈ। ਹਾਂਜੀ,
ਇਹਨਾਂ ਦੀ ਬਗੈਰ ਐਨਓਸੀ ਤੋਂ ਰਜਿਸਟਰੀਆਂ ਹੋਈਆਂ ਵੀ ਆ ਜੀ।
ਠੀਕ ਹੈ ਜੀ।
ਹਾਂਜੀ, ਮਿਲੀ ਭੁਗਤ ਨਾ ਹੋਈ ਆ।
ਬਿਨਾਂ ਆ ਦੇਖੋ ਸੱਜਾ ਖੱਬਾ ਅੱਗਾ ਪਿੱਛਾ ਲਿਖਿਆ ਹੋਇਆ ਸਾਰਾ ਕੁਝ।
ਸਿਕੰਦਰ ਸਿੰਘ ਜਿਹੜਾ ਕਾਨੂੰਗੋ ਸੀਗਾ, ਉਹਦੀ ਮਿਲੀ ਭੁਗਤ ਨਾ ਹੋਈ ਆ।
ਸਿਕੰਦਰ ਸਿੰਘ ਕਾਨੂੰਗੋ, ਹਰਸ਼ ਪਟਵਾਰੀ ਤੇ ਇੱਕ ਅਮਿਤ ਕੁਮਾਰ, ਇਹਨਾਂ ਨੇ ਸਾਰਿਆਂ ਨੇ ਰਲ ਕੇ ਰਜਿਸਟਰੀ ਕੀਤੀ ਹੈ।
ਇਹਨਾਂ ਸਾਰਿਆਂ ਦੇ ਜਿਹੜੇ ਇਹਨਾਂ ਨੇ ਰਲ ਕੇ ਰਜਿਸਟਰੀ ਮਿਲੀ ਜਾਤ ਸਾਜ਼ ਬਾਜ਼ ਨਾਲ ਮਿਲੀ ਭੁਗਤ ਕਰਕੇ ਇਹ ਰਜਿਸਟਰੀਆਂ ਹੋਈਆਂ।
ਇਹ 4 ਦਿਨਾਂ ਦੇ ਵਿੱਚ ਇੰਤਕਾਲ ਕਿਵੇਂ ਚੜ ਜੂਗਾ? ਕਹਿੰਦੇ ਮਹੀਨਾ ਮਹੀਨਾ
ਸ਼ੁੱਕਰਵਾਰ ਨੂੰ ਰਜਿਸਟਰੀ ਹੋਈ, ਸ਼ਨੀ ਐਤਵਾਰ ਦੀ ਛੁੱਟੀ ਸੀ, ਐਤਵਾਰ ਨੂੰ ਇੰਤਕਾਲ ਹੋ ਗਿਆ। ਇੰਤਕਾਲ ਤਾਂ ਪਹਿਲਾਂ ਮਨਜ਼ੂਰ ਲਈ ਪੇਸ਼ ਹੁੰਦਾ ਹੈ, ਮਨਜ਼ੂਰ ਤਾਂ ਹੁੰਦਾ ਹੀ ਨਹੀਂਗਾ, 3 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਮਨਜ਼ੂਰ ਹੁੰਦਾ। ਇਹਨਾਂ ਨੇ ਚੌਥੇ ਦਿਨ ਸਾਜ਼ਬਾਜ਼ ਹੋ ਕੇ ਮਨਜ਼ੂਰ ਹੋ ਗਿਆ।
ਇਹਨਾਂ ਤੋਂ ਸਾਨੂੰ ਜਾਨੀ ਆਦਿ ਮਾਲ ਦਾ ਡਰ ਹੈਗਾ। ਇਹ ਮਾਰਕੀਟ ਵਾਲੇ ਆ ਤੁਹਾਨੂੰ ਕਰਨ ਦੱਸਣਗੇ, ਰੋਜ਼ ਹੀ ਆ ਕੇ ਇੱਥੇ ਗੱਡੀਆਂ ਲਿਆ ਕੇ ਅਸਲੇ ਦੇ ਨਾਲ ਇੱਥੇ ਖੜ ਜਾਂਦੇ ਆ, ਸਾਨੂੰ ਇਹ ਡਰਾਵਾ ਦਿੰਦੇ ਆ।
ਜਾਨੀ ਮਾਲੀ ਨੁਕਸਾਨ ਦਾ ਖਤਰਾ।
ਉਹ ਕਹਿੰਦੇ ਸਾਨੂੰ ਇਹਨਾਂ ਤੋਂ ਖਤਰਾ ਹੈ।
ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਇਹਨਾਂ
ਬਾਈ ਜੀ ਖਤਰਾ
ਸਾਡੇ ਕੋਲੇ ਆ ਚੈੱਕ ਕਰੋ ਵੀ ਸਾਡੇ ਕੋਲ ਤਾਂ ਕਾਗਜ਼ਾਂ ਤੋਂ ਬਗੈਰ ਕੁਝ ਨਹੀਂ।
ਬਾਊ ਜੀ 73 ਸਾਲ ਮੇਰੀ ਉਮਰ ਹੈ ਤੇ ਮੇਰੇ ਤੋਂ ਖਤਰਾ, ਤੇ ਫਿਰ ਇਹਨਾਂ ਨੂੰ ਆਪਦੀਆਂ ਜਨਾਨੀਆਂ ਤੋਂ ਵੀ ਖਤਰਾ ਹੋਊਗਾ, ਇਹ ਵੀ ਗੱਲ ਨਾਲ ਹੈ। ਮੇਰੀ ਉਮਰ 73 ਸਾਲ ਆ।
ਬਾਈ ਜੇ ਇਹਨਾਂ ਨੂੰ ਖਤਰਾ ਹੈਗਾ, ਸਾਡੇ ਕੋਲ ਇਹਨਾਂ ਦੀ ਵੀਡੀਓ ਹੈਗੀ, ਇਹਨਾਂ ਨੂੰ ਕੋਈ ਇੱਕ ਸਾਡੀ ਵੀਡੀਓ ਦਿਖਾ ਦਿਓ ਜੇ ਸਾਡੇ ਕੋਲ ਅਸਲਾ ਸੀ ਜਾਂ ਕੁਛ ਸੀ। ਇਹ ਥਾਣੇ ਦੇ ਵਿੱਚ ਵੀ ਜਾਂਦੇ, ਅਸਲਾ ਟੰਗ ਕੇ ਜਾਂਦੇ ਆ। ਇਹ ਸਾਰੇ ਬੰਦਿਆਂ ਨੇ ਰਲ ਕੇ ਪਹਿਲਾਂ ਪਿੰਡ ਦੇ ਵਿੱਚ ਇੱਕ ਥਾਂ ਤੇ ਕਬਜ਼ਾ ਕੀਤਾ, ਜੋ ਸਾਨੂੰ ਪਤਾ ਲੱਗਿਆ ਗੁਪਤ ਸੂਚਨਾ ਤੋਂ ਕਿ ਇਹਨਾਂ ਨੇ ਪਹਿਲਾਂ ਵੀ ਪਿੰਡ ਦੇ ਵਿੱਚ ਕੋਈ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ, ਲੇਟੈਸਟ ਹੀ 3 ਕਨਾਲਾਂ ਦਾ। ਇਹ ਸਾਨੂੰ ਉਦੋਂ ਥਾਣੇ ਦੇ ਵਿੱਚ ਕਹਿੰਦੇ, ਜਦੋਂ ਅਸੀਂ ਗਏ, ਕਹਿੰਦੇ ਇਹ ਤਾਂ ਮਹਾਜਨ 40-50 ਬੰਦੇ ਲੈ ਆਏ, ਅਸੀਂ ਤਾਂ 3-4 ਜਾਣੇ ਆਏ ਆ, ਸਾਡੇ ਤਾਂ ਅਸਲੇ ਟੰਗੇ ਹੋਏ, ਕੋਈ ਗੱਲ ਨਹੀਂ ਸਿੱਟ ਲਾਂਗੇ। ਫਿਰ ਇਹਨਾਂ ਨੇ ਸਾਨੂੰ ਕਿਹਾ, ਕਹਿੰਦਾ ਕੋਈ ਨਹੀਂ ਹਜੇ ਤਾਂ। ਅਸੀਂ ਕਿਹਾ ਵੀ ਤੁਸੀਂ ਇਹਨਾਂ ਸਾਡੇ ਬੰਦੇ ਨੇ ਪੁੱਛਿਆ ਬਾਈ ਤੁਸੀਂ ਆਏ ਤਾਂ ਗਲਤ ਕੰਮ ਕਰ ਰਹੇ ਹੋ, ਕਹਿੰਦਾ ਹਜੇ ਤਾਂ ਕਬਜ਼ੇ ਦਾ ਦੌਰ ਸ਼ੁਰੂ ਹੋਇਆ ਹੈ ਸ਼ਹਿਰ ਦੇ ਵਿੱਚ, ਜਿੱਥੇ ਸਾਨੂੰ ਹੋਰ ਵੀ ਥਾਂ ਮਿਲੀ ਅਸੀਂ ਕਬਜ਼ੇ ਕਰ ਲਾਂਗੇ। ਅਸੀਂ ਇਹਨਾਂ ਨੂੰ ਬਕਾਇਦਾ ਕਿਹਾ ਵੀ ਸਾਡੇ ਕੋਲ ਤਾਂ 500 ਕੁਛ ਗਜ ਆ, ਤੁਹਾਡੇ ਕੋਲ 800 ਕੁਛ ਗਜ ਦੀ ਰਜਿਸਟਰੀ ਆ, ਬਾਕੀ ਥਾਂ ਕਿੰਦੀ ਘੇਰੋਗੇ? ਕਹਿੰਦਾ ਤੁਸੀਂ ਤਾਂ ਛੱਡੋ, ਅਸੀਂ ਬਾਕੀ ਲੋਕਾਂ ਦੀ ਤਾਂ ਮਿੰਟੋ ਮਿੰਟ ਹੀ ਖਾਲੀ ਕਰਾ ਲਾਂਗੇ ਜਦੋਂ ਤੁਸੀਂ ਛੱਡਤੀ ਸਾਨੂੰ। ਕਹਿੰਦਾ ਅਸੀਂ ਕੰਮ ਹੀ ਇਹ ਕਰਦੇ, ਸਾਡਾ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਅਸਲੇ ਜ਼ਬਤ ਕੀਤੇ ਜਾਣ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਪੰਜਾਬ 'ਚ ਹਿੰਦੂ ਨੂੰ ਰੱਖਣਾ, ਜੇ ਹਿੰਦੂ ਨੂੰ ਤੁਸੀਂ ਕੱਢਣਾ, ਫਿਰ ਤੁਸੀਂ ਇਹਨਾਂ ਨੂੰ ਠੀਕ ਹੈ ਵੀ ਜਿਵੇਂ ਮਰਜ਼ੀ ਕਰੋ।
ਬਾਈ ਜੀ ਵਪਾਰੀ ਬੰਦੇ ਆ, ਵਪਾਰ ਕਰਦੇ ਆ। ਮੇਰੀ ਜਦੋਂ ਤੁਸੀਂ ਵੀਡੀਓ ਚੱਲੂਗੀ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਈ ਲੋਕ ਮੇਰੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਆ, ਗਰਾਊਂਡ ਤੋਂ ਉੱਠੇ ਹੋਏ ਬੰਦੇ ਆ, ਇਕੱਲੇ ਕੰਮ ਨੂੰ ਕੰਮ ਨਾਲ ਰੱਖਦੇ ਆ। ਪਿਛਲੇ 1-1.5 ਮਹੀਨੇ ਤੋਂ ਕੰਮ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਔਰ ਕੰਮ ਨੂੰ ਛੱਡ ਕੇ ਅਸੀਂ ਆਪਦੀ ਜਗ੍ਹਾ ਨੂੰ ਆਪ ਹੀ ਪੈਸੇ ਲਾ ਕੇ ਆਪ ਹੀ ਬਚਾਉਣ ਤੇ ਲੱਗੇ ਪਏ ਆ, ਆਪ ਹੀ ਆਪਦੀ ਜਗ੍ਹਾ ਤੇ ਮਿੰਨਤਾਂ ਤਰਲੇ ਕਰਨ ਤੇ ਲੱਗੇ ਆ।
ਬਚਾਉਣ ਤੇ ਲੱਗੇ ਹੋਏ ਆ।
ਜੇ ਸਾਡੇ ਕੋਲ 7 ਰਜਿਸਟਰੀਆਂ ਪੁਰਾਣੇ ਬੰਦਿਆਂ ਤੋਂ ਰਜਿਸਟਰੀਆਂ, ਜੇ ਵਪਾਰ ਛੱਡ ਕੇ ਆਪਾਂ ਇਹੀ ਕੰਮ ਕਰਕੇ ਇਹੀ ਕੰਮ ਕਰਨੇ ਆ, ਅਸੀਂ ਆਪਦੇ ਵਪਾਰ ਨੂੰ ਅੱਗੇ ਨਹੀਂ ਵਧਾ ਸਕਦੇ। ਇਹ ਇਹੋ ਜਿਹੇ ਗੁੰਡੇ ਅਨਸਰ ਜਿਹੜੇ 40-50 ਬੰਦੇ ਪਿੰਡਾਂ ਤੋਂ ਵਿਹਲੇ ਹੋ ਕੇ ਇੱਥੇ ਆ ਕੇ ਸਾਡੇ ਗਲ ਪੈਂਦੇ ਹੈਗੇ ਆ, ਤਾਂ ਆਪਾਂ ਇਹਨਾਂ ਨੂੰ ਹੀ ਪ੍ਰਮੋਟ ਕਰਨਾ ਸਰਕਾਰ ਨੇ ਤਾਂ ਫਿਰ ਯਾਰ ਬਹੁਤ ਮਾੜੀ ਗੱਲ ਆ। ਅਸੀਂ ਸਰਕਾਰ ਦਾ ਧੰਨਵਾਦ ਕਿਉਂ ਕਰਤਾ ਸੀ? ਅਸੀਂ ਇਸੇ ਗੱਲ ਪਿੱਛੇ ਕੀਤਾ ਸੀ ਕਿ ਸਰ ਤੁਸੀਂ ਸਾਡੇ ਨਾਲ ਸਹੀ ਥਾਂ ਤੇ ਖੜੋ, ਸਾਰੀਆਂ ਚੀਜ਼ਾਂ ਚੈੱਕ ਕਰੋ ਔਰ ਬਕਾਇਦਾ 20-25 ਦਿਨਾਂ ਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਚੈੱਕ ਕਰਾਈਆਂ। ਉਸ ਤੋਂ ਬਾਅਦ ਅਸੀਂ ਸਰਕਾਰੀ ਸਟੇ ਲੈ ਕੇ ਆਏ, ਉਸ ਤੋਂ ਬਾਅਦ ਅਸੀਂ ਆਪਦਾ ਕੰਮ ਸ਼ੁਰੂ ਕੀਤਾ ਸੀ, ਕੋਈ ਵੀ ਇਲੀਗਲ ਕੰਮ ਨਹੀਂ ਕੀਤਾ। ਔਰ ਜਿੱਦਣ ਇਹ ਰਾਤ ਨੂੰ ਅਸਲ ਲੈ ਕੇ ਆਏ, ਤੁਹਾਨੂੰ ਮੈਂ ਵੀਡੀਓ ਵੀ ਦਿਖਾਈ ਆ, ਪੂਰੀ ਵੀਡੀਓ ਮੈਂ ਬਾਈ ਨਾਲ ਸ਼ੇਅਰ ਵੀ ਕਰੂੰਗਾ।
ਔਰ ਦਿਨ ਰਾਤ ਨੂੰ ਵੀ ਅਸੀਂ ਇੱਥੇ ਆ ਕੇ ਇਹਨਾਂ ਨੂੰ ਰੋਕਿਆ ਨਹੀਂ। ਅਸੀਂ ਬਕਾਇਦਾ ਥਾਣੇ ਗਏ, 112 ਤੇ ਕਾਲ ਕੀਤੀ, ਇਹਨਾਂ ਨੂੰ ਪੁਲਿਸ ਲੈ ਕੇ ਗਈ, ਅਗਲੇ ਦਿਨ ਛੱਡਤਾ। ਚਲੋ XYZ, ਅਸੀਂ ਉਸ ਚੀਜ਼ ਤੇ ਨਹੀਂ ਕਹਿੰਦੇ। ਦੋ ਵਾਰੀ ਸਾਡੇ ਨਾਲ ਇਹ ਥਾਣੇ 'ਚ ਆਲਮੇਲ ਹੋਇਆ, ਸਾਨੂੰ ਮੁੱਛਾਂ ਤਾੜ ਕੇ, ਆਪਦੀਆਂ ਪਿਸਟਲਾਂ ਦਿਖਾ ਕੇ, ਡਰਾ ਕੇ, ਧਮਕਾ ਕੇ ਫੇਰ ਜਾਂਦੇ ਆ। ਜਦੋਂ ਵੀ ਇੱਥੇ ਆਏ, ਉਹ 3 ਦਿਨ ਪਹਿਲਾਂ ਮਿਸਤਰੀਆਂ ਨੂੰ ਆ ਕੇ ਕਹਿੰਦੇ ਤੁਸੀਂ ਕੰਮ ਕਿਉਂ ਕਰ ਰਹੇ ਹੋ, ਤੁਸੀਂ ਕੰਮ ਅਸੀਂ ਕਰਨ ਨਹੀਂ ਦੇਣਾ, ਅਸੀਂ ਉਹ ਨਹੀਂ ਕਰਨ ਦੇਣਾ। ਇਹਨਾਂ ਨੇ ਪੂਰਾ ਕੈਮਰੇ ਤੋੜ ਦਾਂਗੇ, ਕੈਮਰੇ ਲਾ ਦਾਂਗੇ।
ਕੈਮਰੇ ਤੋੜ ਦਾਂਗੇ। ਸਾਡਾ ਮੀਟਰ ਆਪਦੇ ਨਾਂ ਤੇ ਲੱਗਿਆ ਹੋਇਆ ਹੈ ਜੀ, ਸਾਡਾ ਵਾਈਫਾਈ ਲਾ ਕੇ ਸਾਡੇ proper ਕੈਮਰੇ ਚੱਲਦੇ ਆ।
Property tax, property tax.
ਗੁਆਂਢੀ ਨੂੰ ਆ ਕੇ ਨਰੇਸ਼ ਜੀ ਨੂੰ ਕਹਿੰਦੇ ਹੈਗੇ ਆ ਤੁਸੀਂ ਕੈਮਰੇ ਕਿਉਂ ਲਾਏ ਆ ਇਹਨਾਂ ਦੇ ਕੈਮਰੇ ਆਪਦੀ ਕੰਧ ਤੋਂ ਉਤਾਰੋ, ਜਦੋਂ ਕੋਈ ਸਾਂਝੀ ਕੰਧ ਦੇ ਕੈਮਰੇ ਲੱਗੇ ਹੋਏ ਆ। ਬਿਜਲੀ ਮੀਟਰ ਲੱਗਿਆ, ਕਹਿੰਦਾ ਲਾਈਟ ਕਿਉਂ ਜਗਾਈ ਇਹਨਾਂ ਦੀ? ਉਹ ਕਹਿੰਦਾ ਜੀ ਇਹਨਾਂ ਦਾ ਮੀਟਰ ਆਪਦਾ, ਉਹ ਜੇ ਮਰਜ਼ੀ ਚਲਾਉਣ। ਇਹ ਤਾਂ ਸਾਨੂੰ ਘਰੋਂ ਕੱਢਣ ਨੂੰ ਬਾਹਰ ਫਿਰਦੇ ਹੈਗੇ ਆ।
ਜੇ ਕੱਲ ਨੂੰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਸਾਰੀ ਇਹਨਾਂ ਦੀ ਜ਼ਿੰਮੇਵਾਰੀ ਹੋਊਗੀ ਜਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ?
ਸਾਰੀ ਇਹਨਾਂ ਦੀ ਜ਼ਿੰਮੇਵਾਰੀ ਹੋਊਗੀ। ਜੇ ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰ ਨੂੰ, ਸਾਨੂੰ ਨੁਕਸਾਨ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਇਹ ਹੋਣਗੇ।
ਜੀ ਜੀ
ਰਣਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ, ਰੇਸ਼ਮ ਸਿੰਘ, ਜਗਦੇਵ ਸੰਘਾ, Lakha ਪਾਊ ਔਰ ਇੱਕ ਹੋਰ ਇਹਨਾਂ ਦੇ ਨਾਲ ਬੰਦਾ ਹੈਗਾ, ਮੈਨੂੰ ਨਾਂ ਉਹਨਾਂ ਦਾ ਨਹੀਂ ਪਤਾ ਹੈਗਾ,
Lakha
ਜੀ
Harjinder Singh Jinda.
Harjinder Singh ਜਿੰਦਾ।
ਜੀ ਜੀ।
ਹਰਜਿੰਦਰ ਸਿੰਘ ਜਿੰਦਾ।
ਤਾਂ ਗੱਲਬਾਤ ਕੀਤੀ ਦੂਜੀ ਧਿਰ ਦੇ ਨਾਲ, ਇਹਨਾਂ ਨੇ ਵੀ ਆਪਣਾ ਪੱਖ ਰੱਖਿਆ ਕਿ ਕਿਸ ਤਰੀਕੇ ਨਾਲ ਅਸੀਂ ਪਹਿਲਾਂ ਜਗ੍ਹਾ ਲਈ ਹੈ, ਇਹ ਜਗ੍ਹਾ ਜਿੰਨੀ ਉਹ ਕਹਿ ਰਹੇ ਉਹ ਤੋਂ ਘੱਟ ਜਗ੍ਹਾ ਹੈ ਤੇ ਸਾਡੇ ਦੋ ਬੰਦਿਆਂ ਦੇ ਨਾਂ, ਇੱਕ ਨੇ 19 ਚ ਲਈ ਹੈ, ਇੱਕ ਨੇ 25 ਚ ਲਈ ਹੈ। ਸੋ ਉਹ ਇਹਨਾਂ ਦਾ ਕਹਿਣਾ ਹੈ ਕਿ ਉਹ ਗਲਤ ਹੈ, ਉਹ ਕਹਿ ਰਹੇ ਇਹ ਗਲਤ ਹੈ। ਹੁਣ ਫੈਸਲਾ ਅਦਾਲਤ ਨੇ ਕਰਨਾ ਹੈ, ਲੋਕਾਂ ਦੇ ਵਿੱਚ ਇਹ ਗੱਲ ਚਲੀ ਜਾਊਗੀ ਕੌਣ ਗਲਤ ਹੈ ਕੌਣ ਸਹੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਇਸ ਵਿਸ਼ੇ ਤੇ ਉਹ ਦੂਜੀ ਧਿਰ ਨੇ ਕੁਲਤਾਰ ਸਿੰਘ ਸੰਧਵਾਂ ਤੇ ਇਲਜ਼ਾਮ ਲਗਾਏ ਸੀ, ਉਹਨਾਂ ਦਾ ਹੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ।